ਉਹਨਾਂ ਦੇ ਉਹਨਾਂ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਉਹ ਜਿਹੜਾ ਆ ਕੇ ਰਣਜੀਤ ਐਵੇਨਿਊ ਦੇ ਏਰੀਆ 'ਚ ਜਿਹੜਾ ਵਾ ਇਹ ਪਕਾਨੇ ਲੈ ਕੇ ਫਿਰ ਆ ਕੇ ਜਿਹੜਾ ਕੰਮ ਪਹਿਲਾਂ ਵਾਲਾ ਸੀ ਉਹੀ ਉਹ ਪਕਾਨੇ ਲੈ ਕੇ ਤੇ ਇੱਥੇ ਮੋੜਾਂ ਤੇ ਚੌਂਕਾਂ ਤੇ ਖਲੋ ਜਾਂਦੇ ਆ ਉਹ ਬੱਚੇ ਫਿਰ ਗੱਡੀਆਂ ਦੇ ਸ਼ੀਸ਼ੇ ਭੰਦੇ ਆ ਉਹ ਫਿਰ ਜਦੋਂ ਲੋਕੀ ਪੈਸੇ ਨਹੀਂ ਦਿੰਦੇ ਤੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਆ ਉਹ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਹੋਈ ਸੀਗੀ ਉਹਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਰਣਜੀਤ ਐਵੇਨਿਊ ਦੇ ਏਰੀਆ ਦੇ ਵਿੱਚ ਸਾਰੇ ਬੱਚੇ ਰੈਸਕਿਊ ਕੀਤੇ ਜਾਂ ਛੋਟੇ ਛੋਟੇ ਬੱਚੇ ਜਿਹੜੇ ਉਹ ਕਿਸ ਤਰ੍ਹਾਂ ਭੀਖ ਮੰਗਦੇ ਕਿਦਾਂ ਲੋਕਾਂ ਨੂੰ ਤੰਗ ਕਰਦੇ ਆ ਔਰ ਬਾਅਦ ਵਿੱਚ ਉਹਨਾਂ ਦੀ ਸਪੋਰਟ ਕਰਨ ਵਾਲੇ ਵੀ ਹੁਣ ਮੈਂ ਵੇਖਿਆ ਵੀ ਮਗਰੇ ਆ ਜਾਂਦੇ ਆ ਔਰ ਕਿਤੇ ਨਾ ਕਿਤੇ ਵੇਖੋ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਵਾ ਹਰ ਚੀਜ਼ ਫ੍ਰੀ ਮਿਲਦੀ ਆ ਉਹਦਾ ਲਾਹਾ ਲੈਣ ਪੜਾਈ ਦਾ ਭੀਖ ਮਗਾਉਣਾ ਕਾਨੂੰਨਾਂ ਦਾ ਅਪਰਾਧ ਆ ਉਹ ਨਾ ਅਸੀਂ ਗੁਰੂ ਨਗਰੀ ਚ ਪਹਿਲਾਂ ਪ੍ਰਦਰਸ਼ ਕੀਤਾ ਸੀ ਤੇ ਨਾ ਹੁਣ ਇਹ ਕੰਮ ਬਿਲਕੁਲ ਨਹੀਂ ਚੱਲਣਾ ਇੱਥੇ ਬੱਚਿਆਂ ਨੂੰ ਪੜ੍ਹਾਓ ਆਪਣਾ ਕੰਮ ਕਰੋ ਰੋਜ਼ਗਾਰ ਕਰੋ ਤੁਹਾਨੂੰ ਕੋਈ ਤੰਗ ਨਹੀਂ ਕਰਦਾ ਪਰ ਜੇ ਤੁਸੀਂ ਬੱਚਿਆਂ ਨੂੰ ਸੜਕਾਂ ਤੇ ਛੱਡ ਤੇ ਫੇਰੇ ਬਿਲਕੁਲ ਗਲਤ ਹੈ ਹੁਣ ਨਵਾਂ ਕੰਮ ਮੈਂ ਵੇਖ ਲਿਆ ਹੌਲੀ ਜੇ ਕਹਿੰਦੇ ਜੀ ਬੱਚੇ ਸਾਡੇ ਤੇ ਸਕੂਲ ਚ ਵੀ ਪੜਦੇ ਆ ਜੇ ਸਕੂਲ ਚ ਪੜਦੇ ਆ ਫਿਰ ਮਾਰਕੀਟਾਂ ਚ ਕੀ ਕਰਦੇ ਆ ਟੋਲੇ ਬਣਾ ਬਣਾ ਕੇ 20 25 25 ਜਾਣੇ ਕੀ ਕਰਦੇ ਇੱਥੇ ਸਮਾਨ ਲੈ ਦੋ ਸਾਨੂੰ ਆਹ ਕਰ ਦੋ ਕੱਪੜੇ ਖਿੱਚਦੇ ਆ ਸ਼ੀਸ਼ੇ ਘੜਕਾਉਂਦੇ ਤੁਹਾਨੂੰ ਵੀਡੀਓ ਦੇ ਦਿੰਨੇ ਆ ਔਰ ਅੱਜ ਜਿਹੜਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਇਹਨਾਂ ਤੇ ਬਹੁਤ ਵਧੀਆ ਕਾਰਵਾਈ ਇਹੋ ਜੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਪ੍ਰਸ਼ਾਸਨ ਨੂੰ ਕਰਦੇ ਰਹਿਣਾ ਚਾਹੀਦਾ ਕਿਉਂਕਿ ਕਿਤੇ ਨਾ ਕਿਤੇ ਜਦੋਂ মিডিਆ 'ਚ ਖਬਰਾਂ ਆਉਂਦੀਆਂ ਉਦੋਂ ਅਸੀਂ ਇੱਥੋਂ ਭੱਜਦੇ ਆ ਉਦਾਂ ਭੱਜ ਅੱਜ ਜਿਹੜਾ মিডিਆ ਇਹਦੇ ਵੇਖ-ਵੇਖ ਕੇ ਕੈਮਰੇ ਕਿੱਦਾਂ ਭੱਜਿਆ ਲੋਕਾਂ ਨੇ ਵੇਖ ਲਿਆ ਔਰ ਜਦੋਂ ਤੱਕ ਇਹ ਅੰਮ੍ਰਿਤਸਰ ਕਲੀਨ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਅਸੀਂ ਪਿੱਛੇ ਨਹੀਂ ਹਟਾਂਗੇ ਮੇਰਾ ਨਾਮ ਕਰਨਜੀਤ ਸਿੰਘ ਜ਼ਿਲ੍ਹਾ ਬਾਸਰਖਾ ਪ੍ਰਸ਼ਾਸਨ ਦਾ ਆਇਆ ਸਰ ਜੀਵਨ ਜੋਤ ਜੀ ਦੇ ਪ੍ਰਿੰਸੀਪਲ ਤੇ ਫਿਰ ਤੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਸਮਾਈ ਤੋਂ ਸਾਹਿਬ ਜੀ ਕਿਤੇ ਵੀ ਪੁੱਛਿਓ ਇਹਨੇ ਵੀ ਸਾਡੇ ਘਟਿਆ ਗਿਆ ਵਜ੍ਹਾ ਕੀ ਹੈ ਅਸੀਂ ਲਗਾਤਾਰ ਜੀਵਨ ਜੋਤ ਪ੍ਰੋਜੈਕਟ ਦੇ ਅਧੀਨ ਬਾਲਪਿਕਿਆ ਸਬੰਧ ਵਿੱਚ ਰੇਡਾ ਕਰ ਰਹੇ ਹਾਂ ਤੇ ਇਸ ਦੇ ਸਬੰਧ ਤੇ ਤੁਸੀਂ ਵੇਖਿਆ ਹੀ ਹੋਊਗਾ ਕਿ ਸ਼ਹਿਰ ਦੇ ਜਿੰਨੇ ਵਿੱਚ ਹੋਗੇ ਆਪਣੇ ਨਾਵਲਦੀ ਚੌਂਕ ਆਪਣੇ ਕ੍ਰਿਸਟਲ ਚੌਂਕ ਸਾਰੇ ਜਿੱਥੇ ਵਾਈਪਰ ਮਾਰਦੇ ਸੀ ਅੱਗੇ ਆ ਕੇ ਆਜਦੇ ਹੁਣ ਸਾਰੇ ਟੋਕ तकरीबन ਖਾਲੀ ਹੋ ਗਏ ਆ ਜਿਹੜੇ ਵਾਲਟਿਕ ਹੈ ਬੱਚੇ ਮੰਗਦੇ ਸੀ ਜਿਹੜੇ ਜਿਹੜੇ ਆਪਣੇ ਸਟੇਟ ਨਾਲ ਸਬੰਧ ਰੱਖਦੇ ਸੀ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਜਾਂਚ ਪੜਤਾਲ ਕਰਕੇ ਜੀਮਾ ਜੋਰ ਪ੍ਰੋਜੈਕਟ ਜੋ ਉਹਨਾਂ ਐਸਓਪੀ ਤੇ ਦੱਸਿਆ ਉਹਨਾਂ ਨੂੰ ਉਸ ਸ਼ਹਿਰਾਂ ਦੇ ਆਪਣੇ ਸਟੇਟਾਂ ਤੋਂ ਛੱਡ ਦਿੱਤਾ ਗਿਆ ਹੈ ਹੁਣ ਸਾਨੂੰ ਇੱਕ ਕਾਲ ਫਾਊਂਡੇਸ਼ਨ ਵੱਲੋਂ ਇੱਕ ਸ਼ਿਕਾਇਤ ਆਈ ਸੀ ਦਿਸ ਜਬ ਵੱਲੋਂ ਇਥੇ ਇੱਕ ਰਣਜੀਤ ਐਵੇਨਿਊ ਹੈਗਾ ਜਿੱਥੇ ਆਪਣੇ ਚਾਹੇ ਜੋ ਇਲਾਕੇ ਇਥੇ ਬੱਚੇ ਮੰਗਦੇ ਆ ਇਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ ਅਤੇ ਬਾਲ ਟਿੱਕੇ ਆ ਕਰਦੇ ਪਾਏਦੇ ਆ ਤੇ ਅੱਜ ਦੇ ਸਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ ਕਿਉਂਕਿ ਬਾਸ ਨੂੰ ਵੇਖੇ ਭੱਜ ਜਾਂਦੇ ਆ ਸਾਨੂੰ ਵੇਖ ਕੇ ਉਹਨਾਂ ਪਛਾਣ ਆ ਗਈ ਆ ਅਸੀਂ ਅੱਜ ਟੋਟਲ 7 ਬੱਚੇ ਤਕਰੀਬਨ 6-7 ਬੱਚੇ ਜਿਹੜੇ ਰੈਸਕੂ ਕੀਤੇ ਆ ਜਰਬਾਲ ਟਿੱਕਾ ਦੇ ਪਾਏ ਗਏ ਆ ਸਾਨੂੰ ਵੇਖ ਕੇ ਭੱਜੇ ਵੀ ਆ ਤੇ ਭੱਜਦਿਆਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਲੈ ਕੇ ਅਸੀਂ ਉਹਨਾਂ ਦੀ ਬਾਲ ਪਲੇਟ ਕਮੇਟੀ ਉਮਰਸਾਲੂ ਕੇ ਪੇਸ਼ ਕਰਾਂਗੇ ਤੇ ਨਾਲੇ ਪੇਰੈਂਟਸ ਨੂੰ ਕਿਹਾ ਕਿ ਇਹਨ ਇਹਨਾਂ ਦੇ ਆਧਾਰ ਕਾਰਡ ਤੇ ਬੱਸ ਐਡਿਕਟ ਤੇ ਜੋ ਵੀ ਤੁਹਾਡੇ ਤੋਂ ਡਾਕੂਮੈਂਟ ਹੈਗੇ ਆ ਇਹਨਾਂ ਦੇ ਲੈ ਕੇ ਪੇਸ਼ ਕਰੋ ਕਿਉਂਕਿ ਜਾਂਚ ਪੜਤਾਲ ਕੀਤੀ ਜਾਊਗੀ ਉਹਦੇ ਚ ਵੇਖਿਆ ਜਾਊਗਾ ਕਿ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਜੇ ਇਹਨਾਂ ਦੇ ਬੱਚੇ ਕੋਈ ਜਾਂਚ ਪੜਤਾਲ ਵਿੱਚ ਨਹੀਂ ਪਾਏ ਜਾਂਦੇ ਠੀਕ ਆ ਫਿਰ ਇਹਨਾਂ ਦਾ ਡੀਐਨਏ ਕਰਾਇਆ ਜਾਊਗਾ ਡੀਐਨਏ ਕਰਨ ਤੋਂ ਬਾਅਦ ਜੇ ਮੈਚ ਨਹੀਂ ਕਰਦਾ ਤਾਂ ਬੰਦੀ ਜਿਹੜੀ ਐਸਓਪੀ ਅਧੀਨ ਫਰਦਰ ਕਾਰਵਾਈ ਕੀਤੀ ਜਾਵੇਗੀ ਹੁਣ ਅਸੀਂ ਬੱਚੇ ਲੈ ਕੇ ਹੋਰ ਨਹੀਂ ਹੁਣ ਕਿ ਜਾ ਕੇ ਚੈਕਿੰਗ ਕਰਾਂਗੇ ਜੇਕਰ ਕਰਕੇ ਇਹਨਾਂ ਬੱਚਿਆਂ ਨੂੰ ਅਸੀਂ ਰੈਸਕੂ ਕਰਕੇ ਤੇ ਇਹਨਾਂ ਨੂੰ ਉਹਨਾਂ ਦੇ ਆਪਣੇ ਸਟੇਟਾਂ ਦੇ ਵਿੱਚ ਉਹਨਾਂ ਨਾਲ ਸਲਾਹ ਕਰਕੇ ਜਿਹੜੇ ਬਾਗਲੇ ਕਮੇਟੀ ਪ੍ਰਸ਼ਾਸਨ ਨਾਲ ਜੋ ਜੁਪੀ ਦੇ ਹੋਣਗੇ ਪਪਾਲ ਦੇ ਕਿੱਥੋਂ ਦਿੱਲੀ ਦੇ ਹੋਣਗੇ ਅੱਜ ਜੇ ਪਹਿਲਾਂ ਸੀ ਸਪੋਰਟ ਆਗਾਤ ਲਾ ਕੇ ਬੱਚੇ ਛੱਡ ਕੇ ਆਏ ਇਹ ਵੀ ਇਹਨਾਂ ਛੱਡ ਕੇ ਕਿਉਂਕਿ ਇਹ ਬੱਚਿਆਂ ਦਾ ਜੀਵਨ ਇਹ ਅਜਬਾਲ ਪੁਣੇ ਵਿੱਚ ਹੈਗੇ ਇਹਨਾਂ ਦਾ ਪੁਨੈਰੀ ਭੇਖੇ ਨਾ ਬਚਾਇਆ ਜਾ ਸਕੇ ਅਤੇ ਇਹਨਾਂ ਦਾ ਜੀਵਨ ਵਧਿਆ ਕੀਤਾ ਜਾ ਸਕੇ ਉਸ ਉਦੇਸ਼ ਨਾਲ ਅਸੀਂ ਆਪਣੇ ਰਿਕਰ ਲਗਾਤਾਰ ਕਰ ਰਹੇ ਹਾਂ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਆਪਾਂ ਐਫ ਆਈ ਆਰ ਕੀਤੀ ਸੀ ਵੀ ਉਹਦਾ ਪੋਜ਼ਿਟਿਵ ਆਊਟਕਮ ਇਹ ਨਿਕਲਾ ਕਿ ਜਿੰਨੇ ਵੀ ਭਟਾਰੀ ਸੀ ਸਾਰੇ ਇਹ ਭੱਜ ਗਏ ਸੀ ਭੱਜ ਗਏ ਸੀ ਹੁਣ ਸ਼ਹਿਰ ਦੇ ਜਿੰਨੇ ਵੀ ਚੌਕ ਆ ਤੁਸੀਂ ਦੇਖਿਆ ਹੋਊਗਾ ਉਹ ਸਾਰੇ ਸਾਫ ਨੇ ਤਾਂ ਕਹਿੰਦੇ ਕਿ ਮਾਫੀ ਹੈਗਾ ਕਿਉਂਕਿ ਇੱਥੇ ਹੀ ਦੇਖਦੇ ਕੀ ਤੁਹਾਡੇ ਲੋਕ ਬਹਿਸ ਕਰ ਰਹੇ ਨੇ ਕਿ ਸਾਡੇ ਬੱਚੇ ਨੇ ਫੰਕਸ਼ਨਲ ਛੱਡ ਦੋ ਹਾਂ ਕਿਉਂਕਿ ਇੱਥੋਂ ਜਦੋਂ ਵੀ ਹੁੰਦੇ ਆ ਸਾਡੇ ਲੋਕੀ ਕੱਟਦੇ ਆ ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ ਸਾਡੇ ਬੱਚੇ ਆ ਇੱਕ ਦੋ ਵਰ੍ਹੇ ਹੋਣਾ ਜਿਵੇਂ ਇੱਕ ਬੱਚਾ ਫੜਿਆ ਹੀ ਆ ਉਹ ਆਂਦਾ ਇਹਨੂੰ ਬੜੀ ਵਾਰ ਸਮਝਾਇਆ ਕੋਈ ਨਹੀਂ ਕਰਨਾ ਨਹੀਂ ਕਰਨਾ ਮੇਰੇ ਕਹਨੇ ਤੋਂ ਬਾਹਰ ਆ ਠੀਕ ਆ ਇਸ ਤਰ੍ਹਾਂ ਕਈ ਹੈ ਗਿਆ ਜੋ ਬਾਅਦ ਵਿੱਚ ਆ ਕੇ ਸਰਕਾਰ ਦੇ ਲ ਕਿ ਇਹਨਾਂ ਨੂੰ ਮਤਲਬ ਵਧੀਆ ਕੰਮ ਕਰ ਰਹੇ ਜੇ ਹੁਣ ਇਹਨਾਂ ਨੂੰ ਉਹੀ ਚੀਜ਼ ਨਾ ਜਾ ਕੇ ਇਹਨਾਂ ਦਾ ਮਤਲਬ ਸਨਹਿਰੀ ਭੇਖਾ ਜੇ ਇੱਥੇ ਰਹਿਣਾ ਚਾਹੁੰਦੇ ਆ ਜੇ ਪੜ੍ਹਨਾ ਚਾਹੁੰਦੇ ਆ ਇਹਨਾਂ ਨੂੰ ਰੋਲ ਕਰਾਵਾਂਗੇ ਇਹਨਾਂ ਨੂੰ ਸਕੂਲਾਂ ਚ ਪਾਵਾਂਗੇ ਕੋਈ ਇਹਨਾਂ ਦੀ ਪੜ੍ਹਨ ਦੀ ਉਮਰ ਆ ਇਹਨਾਂ ਦੀ ਮੰਗਣ ਦੀ ਉਮਰ ਨਹੀਂ ਹੈਗੀ ਇਹਨਾਂ ਸਪਾਂਸਰਸੀ ਦੀ ਫੌਟਕਾ ਸਕੀਮ ਹੈਗੀ ਸਰਕਾਰ ਦੀ 4000 ਰੁਪਇਆ ਉਹਦਣਾ ਵੀ ਹੋਰ ਸਕੀਮਾਂ ਜਿਹੜੇ ਇਹਨਾਂ ਨੂੰ ਜੋੜਾਂਗੇ ਪਰ ਇਹ ਚੀਜ਼ ਗਲਤ ਹੈ ਕਿ ਸੜਕਾਂ ਦੇ ਮੰਗਣਾ ਰਾਹ ਘੇਰਾ ਨੂੰ ਆ ਕੇ ਖਰਾਬ ਅੰਮਲ ਸਾਰੇ ਆਪਣੀ ਇਸ ਤਰ੍ਹਾਂ ਕਲ ਸੜੀ ਹੈ ਅਤੇ ਜਿਹੜੇ ਸਾਰੇ ਹੁੰਦੇ ਆ ਤੇ ਮਾੜਾ ਪ੍ਰਭਾਵ ਪੈਦਾ ਇਸ ਕਰਕੇ ਇਹ ਨਿਰੰਤਰ ਰੇਡਾਂ ਜਿਵੇਂ ਜੋ ਆਪਣੇ ਅਸਲ ਵਿੱਚ ਇਹ ਰੇਡ ਕੁੜੀਆਂ ਦੇ ਪੱਤੇਕ ਵਿਡਿਓ ਕੁੜੀਆਂ ਨਹੀਂ ਪਾਦਾ 15 15 16 ਸਾਲ ਦੀ ਸਾਰਾ ਦਿਨ ਕਮਾਂਦੇ ਦੇ ਰਾਤ ਦੇ ਵੇਲੇ ਨਸ਼ਾ ਕਰਨ ਲੱਗਦੇ ਆ ਫੋਨ ਦਾ ਨਸ਼ਾ ਕਰਦੇ ਆ ਹਾਂ ਉਹ ਵੀ ਆਡੇ ਨੋਲੇ ਵਿੱਚ ਆਇਆ ਉਹ ਵੀ ਅਸੀਂ ਆਪਣੇ ਨੰਤਰ ਰੇਡਾਂ ਦੇ ਵਿੱਚ ਕਵਰ ਕਰਾਂਗੇ ਜਿੱਥੋਂ ਇਹ ਮਿਲਦਾ ਲੜਕਿਆਂ ਨੂੰ ਸੇਵ ਕਰਕੇ ਆਪਣੇ ਨਾਲ ਹੀ ਨਿਕੇਤਣਾ ਉਹ ਤੇ ਉਹ ਕਰਾਂਗੇ ਤੇ ਉਹਨਾਂ ਦੇ ਇਲਾਜ ਕਰਾਵਾਂਗੇ ਤੁਹਾਨੂੰ ਪੁੱਛਾਂਗੇ ਕਿ ਤੁਸੀਂ ਇਹ ਕਿਉਂ ਕਰਦੇ ਜਾਂ ਕੀ ਚਾਹਦੇ ਜੇ ਪੜ੍ਹਾਈ ਕਰਨੀ ਚ ਪੜ੍ਹਾਈ ਪਾਵਾਂਗੇ ਮਾਂ ਪਿਓ ਕਰਕੇ ਜਿਹੜੇ ਸਟੇਟਾਂ ਮੈਟਰ ਨਾਲ ਹੀ ਰਾਕਾ ਕਰਕੇ ਉਹਨਾਂ ਦਾ ਉਹਨਾਂ ਦਾ ਨਿਵਾਸ ਦਾ ਜੱਫਾ ਕਰਾਂਗੇ ਰ ਸਾਰੇ ਲਗਾਤਾਰ ਰੈਸਕਿਊ ਅਮਰਸਰ ਵਿੱਚ ਚੱਲ ਰਿਹਾ ਹੈ ਹੁਣ ਇਹ ਅੱਗੇ-ਅੱਗੇ ਹੌਟਸਪੌਟ ਇਹ ਜਦ ਅਸਲਾਮ ਏਰੀਆ ਦੇ ਬੱਚੇ ਉਹਨਾਂ ਉਹਨਾਂ ਵਿੱਚ ਵੀ ਵੀਕੈਂਡ ਤ੍ਰੇਚਰਿਆ ਤੋਵਾਰ ਦਰਿਆ ਆਪਣੇ ਦਰਗਾਹ ਹੋ ਗਿਆ ਸੀ ਨਾ ਸਾਹਿਬੋ ਕੇ ਆਈ ਉਹ ਮੇਨ ਮੈਨ ਹਾਊਸ ਕੋਰ ਹੈ ਉਹ ਹੀ ਚੁੱਕਿਆ ਕਿਉਂਕਿ ਮੇਨ ਸ਼ਹਿਰ ਦੇ ਵਿੱਚ ਇੱਕ ਹੁਣ ਚੌਂਕ ਤੇ ਵੀ ਵੇਖਿਆ ਗੁਣਾਵੜ ਦੀ ਕਿਸ ਤਰ੍ਹਾਂ ਹੁੰਦਾ ਸੀਗਾ ਅੱਗੇ ਵਾਈਪਰ ਮਾਰਦੇ ਸੀ ਕਿ ਪੈਸੇ ਮੰਗਦੇ ਮੈਂ ਲੋਕਾਂ ਨੂੰ ਇਹ ਸੰਦੇਸ਼ ਦਵਾਂਗਾ ਕਿ ਡੋਨਟ ਇੰਡ ਕਰ ਚੁੱਕਦਾ ਬੈਗਰ ਕੀ ਹੁੰਦਾ ਫੂਡ ਪੈਸੇ ਨਾਨਾ ਨੂੰ ਨਾ ਪੈਸੇ ਦੋ ਨਾ ਬੜਾ ਜੇ ਤੁਹਾਡੇ ਤੋਂ ਹੈਗੇ ਉਹਨਾਂ ਨੂੰ ਪਾਲੋ ਉਹਨਾਂ ਦਾ ਕੋਈ ਸਿੱਖਿਆ ਦਾ ਉਹਨਾਂ ਦਾ ਚੁੱਕੋ ਠੀਕ ਹੈ ਇਹਨਾਂ ਪੈਸੇ ਦੇ ਕੇ ਇਹਨਾਂ ਨੂੰ ਕਮਜ਼ੋਰ ਜਾਂ ਹੈਂਡੀਕੈਪ ਨਾ ਬਣਾਓ ਕਿੱਸੇ ਵੀ ਅਨੁਨੇ ਜਿੰਨੇ ਕੁਰਨਗਰੀ ਅੰਮ ਆਉਣ ਵਾਲੇ ਸਮੇਂ ਡੇਡਾ ਚੱਲਦੇ ਰਹਿਣਗੇ ਬੱਚੇ ਬਾਲ ਫਿੱਖੇ ਜਿਹੜੇ ਬੱਚੇ ਬੈ ਮੰਗਦੇ ਉਹਨਾਂ ਨੂੰ ਰੈਸਕਿਊ ਕੀਤਾ ਜਾਵੇਗਾ ਰੈਸਕਿਊਰੀ ਹੈਬਿਟੇਸ਼ਨਾਂ ਦੇ ਜਤਨ ਕੀਤਾ ਜਾਵੇ ਕਿ ਅਮਰਸਾਂ ਨੂੰ ਗੁਰੂ ਨਗਰੀ ਨੂੰ ਇੱਕ ਜੜੇ ਵੀ ਹੈ ਕਿ ਜਿਹੜੇ ਦਰਸ਼ਨ ਕਰਨੋਂ ਤੇ ਦਰਸ਼ਕਾਂ ਦਾਨ ਇਹਨਾਂ ਲੋਕਾਂ ਤੋਂ ਜਿਹੜਾ ਕਿ ਮੁਕਤ ਕੀਤਾ ਜਾਵਕਾ ਅੱਜ ਜੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਛੋਟੇ ਛੋਟੇ ਬੱਚਿਆਂ ਤੋਂ ਜਿਹੜੇ ਲੋਕ ਭੀਖ ਮੰਗਵਾਉਂਦੇ ਉਹਨਾਂ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਕਾਲ ਸੇਵਾ ਫਾਊਂਡੇਸ਼ਨ ਨੂੰ ਰਿਚ ਸ਼ਿਕਾਇਤ ਕੀਤੀ ਗਈ ਸੀ ਉਹ ਜਿਹੜਾ ਆ ਕੇ ਰੰਜੀਤ ਐਵੇਨਿਊ ਦੇ ਏਰੀਆ ਚ ਜਿਹੜਾ ਵਾ ਇਹ ਪਕਾਨੇ ਲੈ ਉਹ ਭਗਾਨੇ ਲੈ ਕੇ ਤੇ ਇੱਥੇ ਮੋੜਾਂ ਤੇ ਚੌਕਾਂ ਤੇ ਖਲੋ ਜਾਂਦੇ ਆ ਉਹ ਬੱਚੇ ਫਿਰ ਗੱਡੀਆਂ ਦੇ ਸ਼ੀਸ਼ੇ ਭੰਦੇ ਆ ਉਹ ਫਿਰ ਜਦੋਂ ਲੋਕੀ ਪੈਸੇ ਨਹੀਂ ਦਿੰਦੇ ਤੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਆ ਉਹ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਹੋਈ ਸੀਗੀ ਉਹਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਰੰਜੀਤ ਐ ਵੀ ਨਹੀਂ ਉਹਦੇ ਏਰੀਆ ਦੇ ਵਿੱਚ ਸਾਰੇ ਬੱਚੇ ਰੈਸਕਿਊ ਕੀਤੇ ਆ ਛੋਟੇ ਛੋਟੇ ਬੱਚੇ ਸੀ ਜਿਹੜੇ ਉਹ ਕਿਸ ਤਰ੍ਹਾਂ ਭੀਖ ਮੰਗਦੇ ਕਿਦਾਂ ਲੋਕਾਂ ਨੂੰ ਤੰਗ ਕਰਦੇ ਆ ਔਰ ਬਾਅਦ ਵਿੱਚ ਉਹਨਾਂ ਦੀ ਸਪੋਰਟ ਕਰਨ ਵਾਲੇ ਵੀ ਹੁਣ ਮੈਂ ਵੇਖਿਆ ਵੀ ਮਗਰੇ ਆ ਜਾਂਦੇ ਆ ਔਰ ਕਿਤੇ ਨਾ ਕਿਤੇ ਵੇਖੋ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਵਾ ਵੀ ਕਮਗਾਉਣਾ ਕਾਨੂੰਨਾਂ ਦਾ ਅਪਰਾਧ ਆ ਉਹ ਨਾ ਅਸੀਂ ਗੁਰੂ ਨਗਰੀ ਚ ਪਹਿਲਾਂ ਪ੍ਰਦਰਸ਼ ਕੀਤਾ ਸੀ ਤੇ ਨਾ ਹੁਣ ਇਹ ਕੰਮ ਬਿਲਕੁਲ ਨਹੀਂ ਚੱਲਣਾ ਇੱਥੇ ਬੱਚਿਆਂ ਨੂੰ ਪੜਾਓ ਆਪਣਾ ਕੰਮ ਕਰੋ ਰੋਜ਼ਗਾਰ ਕਰੋ ਤੁਹਾਨੂੰ ਕੋਈ ਤੰਗ ਨਹੀਂ ਕਰਦਾ ਪਰ ਜੇ ਤੁਸੀਂ ਬੱਚਿਆਂ ਨੂੰ ਸੜਕਾਂ ਤੇ ਛੜਦੋਗੇ ਤੇ ਫਿਰ ਇਹ ਬਿਲਕੁਲ ਗਲਤ ਹੈ ਹੁਣ ਨਵਾਂ ਕੰਮ ਮੈਂ ਵੇਖ ਲਿਆ ਹੌਲੀ ਜੇ ਕਹਿੰਦੇ ਜੀ ਬੱਚੇ ਸੜਕਾਂ ਤੇ ਸਕੂਲ ਚ ਵੀ ਪੜਦੇ ਆ ਜੇ ਸਕੂਲ ਚ ਪੜਦੇ ਆ ਫਿਰ ਮਾਰਕੀਟਾਂ ਚ ਕੀ ਕਰਦੇ ਆ ਟੋਲੇ ਬਣਾ ਬਣਾ ਕੇ 20 25 25 ਜਣੇ ਕੀ ਕਰਦੇ ਇੱਥੇ ਸਮਾਨ ਲੈ ਦੋ ਸਾਨੂੰ ਆਹ ਕਰ ਦੋ ਕੱਪੜੇ ਖਿੱਚਦੇ ਆ ਸ਼ੀਸ਼ੇ ਘੜਕਾਉਂਦੇ ਤੁਹਾਨੂੰ ਵੀਡੀਓ ਔਰ ਅੱਜ ਜਿਹੜਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਇਹਨਾਂ ਤੇ ਬਹੁਤ ਵਧੀਆ ਕਾਰਵਾਈ ਹੈ ਇਹੋ ਜੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਪ੍ਰਸ਼ਾਸਨ ਨੂੰ ਕਰਦੇ ਰਹਿਣਾ ਚਾਹੀਦਾ ਕਿਉਂਕਿ ਕਿਤੇ ਨਾ ਕਿਤੇ ਜਦੋਂ ਮੀਡੀਆ 'ਚ ਖਬਰਾਂ ਆਉਂਦੀਆਂ ਉਦੋਂ ਅਸੀਂ ਇੱਥੋਂ ਭੱਜਦੇ ਆ ਉਦਾਂ ਭੱਜਦੇ ਨਹੀਂ ਆ ਗੱਲ ਹੀ ਬਾਤ ਅੱਜ ਜਿਹੜਾ মিডিਆ ਇਹਦੇ ਵੇਖ-ਵੇਖ ਕੇ ਕੈਮਰੇ ਕਿੱਦਾਂ ਭੱਜਿਆ ਲੋਕਾਂ ਨੇ ਵੇਖ ਲਿਆ ਔਰ ਜਦੋਂ ਤੱਕ ਇਹ ਅੰਮ੍ਰਿਤਸਰ ਕਲੀਨ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਅਸੀਂ ਪਿੱਛੇ ਨਹੀਂ ਹਟਾਂਗੇ ਮੇਰਾ ਨਾਮ ਕਰਨਜੀਤ ਸਿੰਘ ਜ਼ਿਲ੍ਹਾ ਬਾਸਰਖਾ ਪ੍ਰਸ਼ਾਸਨ ਦਾ ਸਾਹਿਬ ਸਰ ਜੀਵਨ ਜੋਤ ਜੀ ਦੇ ਪ੍ਰਧਾਨ ਤੇ ਫੇਰ ਤੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਸਮਾਈ ਸੁਖਾਵਨ ਜੀ ਕਿਤੇ ਵੀ ਪੁੱਦੇ ਹੋ ਕਿਨੇ ਪਿਛਲੇ ਸੱਕੇ ਆ ਗਿਆ ਵਜਾ ਕੀ ਹੈ ਅਸੀਂ ਲਗਾਤਾਰ ਜੀਵਨ ਜੋਤ ਪ੍ਰੋਜੈਕਟ ਦੇ ਅਧੀਨ ਬਾਲਕੀ ਕਿਆ ਸੰਬੰਧ ਵਿੱਚ ਚੱਲਦਾ ਕਰ ਰਹੇ ਹਾਂ ਤੇ ਇਸ ਦੇ ਸੰਬੰਧ ਵਿੱਚ ਤੁਸੀਂ ਵੇਖਿਆ ਹੀ ਹੋਊਗਾ ਕਿ ਸ਼ਹਿਰ ਤੇ ਜਿੰਨੇ ਵੀ ਚੌਂਕੀ ਆਪਣੇ ਨਵਾਲਟੀ ਚੋਂ ਆਪਣੇ ਕ੍ਰਿਸਟਲ ਚੋਂ ਸਾਰੇ ਜਿੱਥੇ ਵਾਈਪਰ ਮਾਰਦੇ ਸੀ ਅੱਗੇ ਆ ਕੇ ਆਜਦੇ ਹੁਣ ਸਾਰੇ ਟੋਕ तकरीबन ਖਾਲੀ ਹੋ ਗਏ ਜਿਹੜੇ ਵਾਲਿਟ ਕਿ ਬੱਚੇ ਮੰਗਦੇ ਸੀ ਜਿਹੜੇ ਜਿਹੜੇ ਆਪਣੇ ਸਟੇਟਾਂ ਨਾਲ ਸੰਬੰਧ ਰੱਖਦੇ ਸੀ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਜਾਂਚ ਪੜਤਾਲ ਕਰਕੇ ਜੀਮਾ ਜੋਡ ਪ੍ਰੋਜੈਕਟ ਜੋ ਉਹਨਾਂ ਐਸਓਪੀ ਚ ਦੱਸਿਆ ਉਹਨਾਂ ਨੂੰ ਉਸ ਸ਼ਹਿਰਾਂ ਦੇ ਆਪਣੇ ਸਟੇਟਾਂ ਤੋਂ ਛੱਡ ਦਿੱਤਾ ਗਿਆ ਹੈ ਹੁਣ ਸਾਨੂੰ ਇੱਕ ਕਾਲ ਫਾਊਂਡੇਸ਼ਨ ਵੱਲੋਂ ਇੱਕ ਸ਼ਿਕਾਇਤ ਆਈ ਸੀ ਥਿਸ ਇਜ਼ ਹਾਵ ਲੋ ਕਿ ਇਥੇ ਇੱਕ ਰੰਜੀਤ ਐਵੇਨਿਊ ਹੈਗਾ ਜਿੱਥੇ ਆਪਣੇ ਚਾਹੇ ਜੋ ਇਲਾਕੇ ਇਥੇ ਬੱਚੇ ਮੰਗਦੇ ਆ ਇਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ ਤੇ ਬਾਲ ਪਿੱਕੇਆ ਕਰਦੇ ਪਾਏ ਗਏ ਆ ਤੇ ਅੱਜ ਦੇ ਸੰਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ ਕਿਉਂਕਿ ਬਾਸ ਨੂੰ ਵੇਖੇ ਭੱਜ ਜਾਂਦੇ ਆ ਸਾਨੂੰ ਵੇਖ ਕੇ ਉਹਨਾਂ ਪਛਾਣ ਆ ਗਈ ਆ ਅਸੀਂ ਅੱਜ ਟੋਟਲ 7 ਬੱਚੇ ਤਕਰੀਬਨ 6-7 ਬੱਚੇ ਜਿਹੜੇ ਰੈਸਕੂ ਕੀਤੇ ਆ ਜਿਹੜੇ ਬਾਲ ਪਿੱਕੇਟਾ ਦੇ ਪਾਏ ਗਏ ਆ ਸਾਨੂੰ ਵੇਖ ਕੇ ਭੱਜੇ ਵੀ ਆ ਤੇ ਭੱਜ ਦਾ ਨਕਾਬੂ ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਲੈ ਕੇ ਅਸੀਂ ਹੁਣ ਬਾਲ ਕਮੇਟੀ ਉਮਰ ਸਾਰਵਿਕੇ ਪੇਸ਼ ਕਰਾਂਗੇ ਤੇ ਇਹਨਾਂ ਦੇ ਪੇਰੈਂਟਸ ਨੂੰ ਕਿਹਾ ਕਿ ਇਹਨਾਂ ਦੇ ਡਾਕੂਮੈਂਟੇਸ਼ਨ ਇਹਨਾਂ ਦੇ ਆਧਾਰ ਕਾਰਡ ਤੇ ਬਰਥ ਸਰਟੀਫਿਕੇਟ ਤੇ ਜੋ ਵੀ ਤੁਹਾਡੇ ਤੋਂ ਡਾਕੂਮੈਂਟ ਹੈਗੇ ਆ ਇਹਨਾਂ ਦੇ ਲੈ ਕੇ ਪੇਸ਼ ਕਰੋ ਕਿਉਂਕਿ ਜਾਂਚ ਪੜਤਾਲ ਕੀਤੀ ਜਾਊਗੀ ਉਹਦੇ ਚ ਵੇਖਿਆ ਜਾਊਗਾ ਕਿ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਜੇ ਇਹਨਾਂ ਦੇ ਬੱਚੇ ਕੋਈ ਜਾਂਚ ਪੜਤਾਲ ਵਿੱਚ ਨਹੀਂ ਪਾਏ ਜਾਂਦੇ ਠੀਕ ਆ ਫਿਰ ਇਹਨਾਂ ਦਾ ਡੀਐਨਏ ਕਰਾਇਆ ਜਾਊਗਾ ਡੀਐਨਏ ਕਰਾਉਣ ਤੋਂ ਬਾਅਦ ਜੇ ਮੈਚ ਨਹੀਂ ਕਰਦਾ ਤਾਂ ਅੱਜ ਬੰਦੀ ਜਲੀ ਐਸਓਪੀ ਅਧੀਨ ਫਰਦਰ ਕਾਰਵਾਈ ਕੀਤੀ ਜਾਵੇਗੀ ਹੁਣ ਅਸੀਂ ਬੱਚੇ ਲੈ ਕੇ ਹੋਰ ਵੀ ਹੌਣੇ ਕਿ ਜਾ ਕੇ ਚੈਕਿੰਗ ਕਰਾਂਗੇ ਜੇਕਰ ਕਾਰਕ ਇਹ ਤੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਤੇ ਇਹਨਾਂ ਨੂੰ ਉਹਨਾਂ ਦੇ ਆਪਣੇ ਸਟੇਟਾਂ ਦੇ ਵਿੱਚ ਉਹਨਾਂ ਨਾਲ ਸਲਾਹ ਕਰਕੇ ਜਿਹੜੇ ਬਾਗਲੇ ਕਮੇਟੀ ਪ੍ਰਸ਼ਾਸਨ ਨਾਲ ਜੋ ਜੁਪੀ ਦੇ ਹੋਣਗੇ ਪਪਾਲ ਦੇ ਕਿੱਥੋਂ ਦਿੱਲੀ ਦੇ ਹੋਣਗੇ ਅੱਜ ਜਾ ਕੇ ਨਾ ਸੀ ਸਪੋਰਟ ਰੱਗ ਆਤ ਲਾ ਕੇ ਬੱਚੇ ਛੱਡ ਕੇ ਆਇਆ ਇਹ ਵੀ ਇਹਨਾਂ ਨੂੰ ਛੱਡ ਗਿਆ ਕਿਉਂਕਿ ਇਹ ਬੱਚਿਆਂ ਦਾ ਜੀਵਨ ਇਹ ਅਜਬਾਲ ਪੁਣੇ ਵਿੱਚ ਹੈਗੇ ਇਹਨਾਂ ਦਾ ਪੁਨੈਰੀ ਭਵਿੱਖ ਨਾ ਬਚਾਇਆ ਜਾ ਸਕੇ ਅਤੇ ਇਹਨਾਂ ਦਾ ਜੀਵਨ ਵਧਿਆ ਕੀਤਾ ਜਾ ਸਕੋ ਅਸੀਂ ਦੇਸ਼ ਨਾਲ ਅਸੀਂ ਆਪਣੇ ਰਿਕਾਰਡ ਲਗਾਤਾਰ ਕਰ ਰਹੇ ਹਾਂ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਆਪਾਂ ਐਫਐਜਰ ਕੀਤੀ ਸੀ ਵੀ ਹੁੰਦਾ ਪੋਜੀਟਿਵ ਆਉਟਕਮ ਇਹ ਨਿਕਲਾ ਕਿ ਜਿੰਨੇ ਵੀ ਪਠਾਰੀ ਸੀ ਸਾਰੇ ਹੀ ਭੱਜ ਕੇ ਸੀ ਭੱਜ ਗਏ ਸੀ ਹੁਣ ਸ਼ਹਿਰ ਦੇ ਜਿੰਨੇ ਵੀ ਚੌਕ ਆ ਤੇ ਵੇਖਿਆ ਹੋਊਗਾ ਕੋ ਸਾਰੇ ਸਾਫ ਨੇ ਤੇ ਕਹਿੰਦੇ ਕਿ ਤੁਮਾਫੀ ਹੈਗਾ ਕਿਉਂਕਿ ਇੱਥੇ ਹੀ ਵੇਖਦੇ ਕੀ ਤੁਹਾਡੇ ਲੋਕ ਬਹਿਸ ਕਰ ਰਹੇ ਨੇ ਕਿ ਸਾਡੇ ਬੱਚੇ ਨੇ ਫੰਕਸ਼ਨਲ ਛੱਡ ਦੋ ਹਾਂ ਕਿਉਂਕਿ ਇਥੋਂ ਜਿਹੜਾ ਵੀ ਹੁੰਦੇ ਆ ਸਾਡੇ ਲੋਕੀ ਕਰਦੇ ਆ ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ ਸਾਡੇ ਬੱਚੇ ਆ ਇੱਕ ਦੋਰ ਨੂੰ ਨਾ ਜਿਵੇਂ ਇੱਕ ਬੱਚਾ ਫੜਿਆ ਹੀ ਆ ਉਹ ਆਂਦਾ ਇਹਨੂੰ ਬੜੀ ਵਾਰ ਸਮਝਾਇਆ ਕੋਈ ਨਹੀਂ ਕਰਨਾ ਨਹੀਂ ਕਰਨਾ ਮੇਰੇ ਕਹਨੇ ਤੋਂ ਬਾਹਰ ਆ ਠੀਕ ਆ ਇਸ ਤਰ੍ਹਾਂ ਕਈ ਹੈ ਗਿਆ ਜੋ ਬਾਅਦ ਵਿੱਚ ਆ ਕੇ ਸਰਕਾਰ ਦੇ ਲੱਟ ਇਹਨਾਂ ਨੂੰ ਮਤਲਬ ਵਧੀਆ ਕੰਮ ਕਰ ਰਹੇ ਜੇ ਹੁਣ ਇਹਨਾਂ ਨੂੰ ਉਹ ਹੀ ਚੀਜ਼ ਨਾ ਜਾ ਕੇ ਇਹਨਾਂ ਦਾ ਮਤਲਬ ਸੁਨਹਿਰੀ ਭੇਖਾ ਜੇ ਇੱਥੇ ਰਹਿਣਾ ਚਾਹੁੰਦੇ ਆ ਜੇ ਪੜ੍ਹਨਾ ਚਾਹੁੰਦੇ ਆ ਇਹਨਾਂ ਨੂੰ ਰੋਲ ਕਰਾਵਾਂਗੇ ਇਹਨਾਂ ਨੂੰ ਸਕੂਲਾਂ 'ਚ ਪਾਵਾਂਗੇ ਕੋਈ ਇਹਨਾਂ ਦੀ ਪੜ੍ਹਨ ਦੀ ਉਮਰ ਆ ਇਹਨਾਂ ਦੀ ਮੰਗਾ ਦੀ ਉਮਰ ਨਹੀਂ ਹੈਗੀ ਇਹਨਾਂ ਸਪਾਂਸਰ ਜੀ ਫੌਜ ਚੁੱਕੇ ਸਕੀਮ ਹੈਗੀ ਸਰਕਾਰ ਦੀ 4000 ਰੁਪਇਆ ਉਹਦੇ ਨਾਲ ਵੀ ਹੋਰ ਸਕੀਮਾਂ ਜਿਹੜੇ ਇਹਨਾਂ ਨੂੰ ਜੋੜਾਂਗੇ ਪਰ ਇਹ ਚੀਜ਼ ਗਲਤ ਹੈ ਕਿ ਸੜਕਾਂ ਦੇ ਮੰਗਣਾ ਰਾਹ ਗੇਰਾ ਨੂੰ ਆ ਕੇ ਤਰਾਕ ਅੰਮਰ ਸਾਰੇ ਆਪਣੀ ਸਟੋਰੀ ਕਲ ਸਹੀ ਹੈ ਇੱਥੇ ਜਿਹੜੇ ਸਾਰੇ ਹੁੰਦੇ ਆ ਤੇ ਮਾੜਾ ਪ੍ਰਭਾਵ ਇਸ ਕਰਕੇ ਇਹ ਨਿਰੰਤਰ ਰੇਡਾਂ ਜਿਵੇਂ ਜੋ ਕਰਦੇ ਅਸੀਂ ਇਹ ਰਿਪੋਰਟ ਕਿ ਬੱਚੇ ਕਿ ਵੀਡੀਓ ਕੁੜੀਆਂ ਨਹੀਂ ਬੱਚਾ 15 15 16 ਸਾਲ ਦੀ ਸਾਰਾ ਦਿਨ ਕਮਾਂਦੇ ਦੇ ਰਾਤ ਦੇ ਵੇਲੇ ਨਸ਼ਾ ਕਰਨ ਲੱਗਦੇ ਆ ਕੋਲੋਸ਼ਨ ਦਾ ਨਸ਼ਾ ਕਰਦੇ ਆ ਹਾਂ ਉਹ ਵੀ ਆਡੇ ਨੋਟ ਵਿੱਚ ਆਇਆ ਉਹ ਵੀ ਅਸੀਂ ਆਪਣੇ ਨੰਤਰ ਰੇਡਾਂ ਦੇ ਵਿੱਚ ਕਵਰ ਕਰਾਂਗੇ ਜਿੱਥੋਂ ਇਹ ਮਿਲਦਾ ਲੜਕਿਆਂ ਨੂੰ ਸੇਵ ਕਰਕੇ ਆਪਣੇ ਨਾਲ ਦੀ ਨਿਕਾਣਾ ਉਹ ਤੇ ਉਹ ਕਰਾਂਗੇ ਤੇ ਉਹਨਾਂ ਦੇ ਇਲਾਜ ਕਰਾਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਤੁਸੀਂ ਇਹ ਕਿਉਂ ਕਰਦੇ ਜੇ ਕੀ ਚੱਲਦੇ ਜੇ ਪੜ੍ਹਾਈ ਕਰਨੀ ਚ ਪੜ੍ਹਾਈ ਕਰਾਵਾਂਗੇ ਮਾਂ ਪਿਓ ਕਰਕੇ ਜਿਹੜੇ ਸਟੇਟਾਂ ਨਾਲ ਇਥੋਂ ਨਾਲ ਹੀ ਰਾਖਾ ਕਰ ਤੇ ਉਹਨਾਂ ਦਾ ਉਹਨਾਂ ਦਾ ਨਿਵਾਸ ਦਾ ਜੱਟ ਕਰਾਂਗੇ ਰ ਸਾਰੇ ਲਗਾਤਾਰ ਰੈਸਕਿਊ ਅਮਰਸਰ ਵਿੱਚ ਚੱਲ ਰਿਹਾ ਹੈ ਹੁਣ ਇਹ ਅੱਗੇ-ਅੱਗੇ ਹੌਟਸਪੌਟ ਇਹ ਜਿਹੜਾ ਅਸਲਾਮ ਏਰੀਆ ਦੇ ਬੱਚੇ ਉਹਨਾਂ ਇੱਥਾਂ ਉਹਨਾਂ ਦੇ ਵਿੱਚ ਵੀਕੈਂਡ ਸਟ੍ਰੈਚ ਰਿਹਾ ਹੈ ਤਵਾਰ ਦੇ ਆਪਣੇ ਦਰਗਾਹ ਹੋ ਗਿਆ ਸੀ ਸਾਹਿਬੋ ਕੇ ਆਈ ਉਹਨਾਂ ਮੇਨ ਮੈਂ ਹੌਟਸਪੌਟ ਹੈ ਜਿਹੜੇ ਉਹ ਹੀ ਚਕੇਗਾ ਪਰ ਮੇਨ ਫੈਰ ਦੇ ਵਿੱਚ ਇੱਕ ਹੋਣਾ ਹੈ ਜੋ ਮੈਂ ਤੈਨੂੰ ਵਿਖਿਆ ਉਹ 9 ਵਜੇ ਕਿਸ ਤਰ੍ਹਾਂ ਹੁੰਦਾ ਸੀਗਾ ਅੱਗੇ ਵਾਈਪਰ ਮਾਰਦੇ ਸੀ ਕਿ ਪੈਸੇ ਮੰਗਦੇ ਮੈਂ ਲੋਕਾਂ ਨੂੰ ਇਹ ਸੰਦੇਸ਼ ਦਵਾਂਗਾ ਕਿ ਡੋਨਟ ਇੰਡ ਕਰ ਚੁਦਾ ਬੈਗਰ ਕੀ ਹੁੰਦਾ ਫੂਡ ਪੈਸੇ ਨਾਨਾ ਨੂੰ ਨਾ ਪੈਸੇ ਦੋ ਨਾ ਬੜਾ ਜੇ ਤੁਹਾਡੇ ਤੋਂ ਹੈਗੇ ਉਹਨਾਂ ਨੂੰ ਪਾਲੋ ਉਹਨਾਂ ਦਾ ਕੋਈ ਸਿੱਖਿਆ ਦਾ ਉਹਨਾਂ ਦਾ ਚੁੱਕੋ ਠੀਕ ਹੈ ਇਹਨਾਂ ਪੈਸੇ ਦੇ ਕੇ ਇਹਨਾਂ ਨੂੰ ਕਮਜ਼ੋਰ ਜਾਂ ਹੈਂਡੀਕੈਪ ਨਾ ਬਣਾਓ ਕਿਹ ਕਿਹ ਹੈਗੇ ਹਨ ਨਾ ਕਿਉਂ ਨਗਰੀ ਅੰਮ੍ਰਿਤਸਰ ਜੋ ਪੂਰ ਪੁਖਾਰੀ ਮੱਕ ਬੈਗਰ ਨੇ ਹਾਂ ਇਹ ਅੰਮ੍ਰਿਤਸਰ ਨੂੰ ਪੈ ਆਉਣ ਵਾਲੇ ਸਮੇਂ ਡੇਡਾ ਚੱਲਦੇ ਰਹਿਣਗੇ ਬੱਚੇ ਬਾਲ ਫਿੱਖੇ ਜਿਹੜੇ ਬੱਚੇ ਕਹਿੰਦੇ ਜਾਂ ਤਾਂ ਕਿ ਤਜੋ ਕਿ ਅਮਰਸਾਨ ਨੂੰ ਵੀ ਨਗਰੀ ਨੂੰ ਇੱਕ ਜੜੇ ਵੀ ਹੈ ਕਿ ਜਿਹੜੇ ਦਰਸ਼ਨ ਕਰਨੋਂ ਤੇ ਦਰਸ਼ਕਾਂ ਮਜਾਨ ਤੇ ਇਹਨਾਂ ਲੋਕਾਂ ਤੋਂ ਜਿਹੜਾ ਕਿ ਮੁਕਤ ਕੀਤਾ ਜਾ ਹੋ। ਅੱਜ ਜੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਛੋਟੇ ਛੋਟੇ ਬੱਚਿਆਂ ਤੋਂ ਜਿਹੜੇ ਲੋਕ ਭੀਖ ਮੰਗਵਾਉਂਦੇ ਉਹਨਾਂ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਉਹ ਜਿਹੜਾ ਆ ਕੇ ਰਣਜੀਤ ਐਵੇਨਿਊ ਦੇ ਏਰੀਆ 'ਚ ਜਿਹੜਾ ਵਾ ਇਹ ਪਕਾਨੇ ਲੈ ਕੇ ਫਿਰ ਆ ਕੇ ਜਿਹੜਾ ਕੰਮ ਪਹਿਲਾਂ ਵਾਲਾ ਸੀ ਉਹੀ। ਉਹ ਪਕਾਨੇ ਲੈ ਕੇ ਤੇ ਇੱਥੇ ਮੋੜਾਂ ਤੇ ਚੌਂਕਾਂ ਤੇ ਖਲੋ ਜਾਂਦੇ ਆ ਉਹ ਬੱਚੇ ਫਿਰ ਗੱਡੀਆਂ ਦੇ ਸ਼ੀਸ਼ੇ ਉਹ ਫਿਰ ਜਦੋਂ ਲੋਕੀ ਪੈਸੇ ਨਹੀਂ ਦਿੰਦੇ ਤੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਆ ਉਹ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਹੋਈ ਸੀਗੀ ਉਹਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਰਣਜੀਤ ਐਵੇਨਿਊ ਦੇ ਏਰੀਆ ਦੇ ਵਿੱਚ ਸਾਰੇ ਬੱਚੇ ਰੈਸਕਿਊ ਕੀਤੇ ਆ ਛੋਟੇ ਛੋਟੇ ਬੱਚੇ ਸੀ ਜਿਹੜੇ ਉਹ ਕਿਸ ਤਰ੍ਹਾਂ ਭੀਖ ਮੰਗਦੇ ਕਿਦਾਂ ਲੋਕਾਂ ਨੂੰ ਤੰਗ ਕਰਦੇ ਆ ਔਰ ਬਾਅਦ ਵਿੱਚ ਉਹਨਾਂ ਦੀ ਸਪੋਰਟ ਕਰਨ ਵਾਲੇ ਵੀ ਹੁਣ ਮੈਂ ਵੇਖਿਆ ਵੀ ਮਗਰੇ ਆ ਜਾਂਦੇ ਆ ਔਰ ਕਿਤੇ ਨਾ ਕਿਤੇ ਵੇਖੋ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਵਾ ਹਰ ਚੀਜ਼ ਫ੍ਰੀ ਮਿਲਦੀ ਆ ਉਹਦਾ ਲਾਹਾ ਲੈਣ ਪੜਾਈਦਾ ਭੀਖ ਮਗਾਉਣਾ ਕਾਨੂੰਨ ਦਾ ਅਪਰਾਧ ਆ ਉਹ ਨਾ ਅਸੀਂ ਗੁਰ ਬੱਚਿਆਂ ਨੂੰ ਪੜਾਓ ਆਪਣਾ ਕੰਮ ਕਰੋ ਰੋਜਗਾਰ ਕਰੋ ਤੁਹਾਨੂੰ ਕੋਈ ਤੰਗ ਨਹੀਂ ਕਰਦਾ ਪਰ ਜੇ ਤੁਸੀਂ ਬੱਚਿਆਂ ਨੂੰ ਸੜਕਾਂ ਤੇ ਛੱਡ ਦੋਗੇ ਤੇ ਫਿਰ ਇਹ ਬਿਲਕੁਲ ਗਲਤ ਹੈ ਹੁਣ ਨਵਾਂ ਕੰਮ ਮੈਂ ਵੇਖ ਲਿਆ ਹੌਲੀ ਜੇ ਕਹਿੰਦੇ ਜੀ ਬੱਚੇ ਸੜਕਾਂ ਤੇ ਸਕੂਲ 'ਚ ਵੀ ਪੜਦੇ ਆ ਜੇ ਸਕੂਲ 'ਚ ਪੜਦੇ ਆ ਫਿਰ ਮਾਰਕੀਟਾਂ 'ਚ ਕੀ ਕਰਦੇ ਆ ਟੋਲੇ ਬਣਾ ਬਣਾ ਕੇ 20 25 25 ਜਾਣੇ ਕੀ ਕਰਦੇ ਇੱਥੇ ਸਮਾਨ ਲੈ ਦੋ ਸਾਨੂੰ ਆਹ ਕਰ ਦੋ ਕੱਪੜੇ ਖਿੱਚਦੇ ਆ ਸ਼ੀਸ਼ੇ ਘੜਕਾਉਂਦੇ ਤੁਹਾਨੂੰ ਵੀਡੀਓ ਦੇ ਦਿੰਨੇ ਆ ਔਰ ਅੱਜ ਜਿਹੜਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਇਹਨਾਂ ਤੇ ਬਹੁਤ ਵਧੀਆ ਕਾਰਵਾਈ ਹੈ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਪ੍ਰ ਕਿਉਂਕਿ ਕਿਤੇ ਨਾ ਕਿਤੇ ਜਦੋਂ ਮੀਡੀਆ 'ਚ ਖਬਰਾਂ ਆਉਂਦੀਆਂ ਉਦੋਂ ਅਸੀਂ ਇਹ ਇਥੋਂ ਭੱਜਦੇ ਆ ਉਦਾਂ ਭੱਜਦੇ ਨਹੀਂ ਆ ਅੱਜ ਜਿਹੜਾ ਮੀਡੀਆ ਇਹਦੇ ਵੇਖ-ਵੇਖ ਕੇ ਕੈਮਰੇ ਕਿੱਦਾਂ ਭੱਜੇ ਆ ਲੋਕਾਂ ਨੇ ਵੇਖ ਲਿਆ ਔਰ ਜਦੋਂ ਤੱਕ ਇਹ ਅੰਮ੍ਰਿਤਸਰ ਕਲੀਨ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਅਸੀਂ ਪਿੱਛੇ ਨਹੀਂ ਹਟਣਾ ਮੇਰੇ ਨਾਮ ਕਰਨਜੀਤ ਸਿੰਘ ਜ਼ਿਲ੍ਹਾ ਬਾਸਰਕਾ ਆਫਸਰ ਅੰਮ੍ਰਿਤਸਰ ਜੀਵਨ ਜੋਤੀ ਨੂੰ ਪ੍ਰੇਜ਼ੈਂਟ ਕਰਦੇ ਫਿਰ ਤੋਂ ਇੱਕ ਹੋਰ ਕਾਰਵਾਈ ਕੀਤੀ ਜਾ ਰਹੀ ਸਮਾਈ ਸੰਸਦ ਵੱਲੋਂ ਅੱਜ ਕਿਤੇ ਵੀ ਪੁੱਛਦੇ ਹੋ ਕਿ ਇਹਨੇ ਵੀ ਸਾਡੇ ਸੱਥਿਆ ਗਿਆ ਵਜ੍ਹਾ ਕੀ ਹੈ ਤੇ ਅਸੀਂ ਲਗਾਤਾਰ ਜੀਵਨ ਜੋਇ ਪ੍ਰੋਜੈਕਟ ਦੇ ਅਧੀਨ ਬਾਲਪਿਕਿਆ ਇਸ ਦੇ ਸਬੰਧ ਵਿੱਚ ਤੁਸੀਂ ਵੇਖਿਆ ਹੀ ਹੋਊਗਾ ਕਿ ਸ਼ਹਿਰ ਦੇ ਜਿੰਨੇ ਵੀ ਚੌਂਕ ਆਪਣੇ ਨਾਵਲਦੀ ਚੌਂਕ ਆਪਣੇ ਕ੍ਰਿਸਟਲ ਚੌਂਕ ਸਾਰੇ ਜਿੱਥੇ ਵਾਈਪਰ ਮਾਰਦੇ ਸੀ ਅੱਗੇ ਆ ਕੇ ਆਜਦੇ ਹੁਣ ਸਾਰੇ ਟੋਕ तकरीबन ਖਾਲੀ ਹੋ ਗਏ ਆ ਜਿਹੜੇ ਵਾਲਿਟ ਕਿ ਬੱਚੇ ਮੰਗਦੇ ਸੀ ਜਿਹੜੇ ਜਿਹੜੇ ਕਿਸੇ ਸਟੇਟਾਂ ਨਾਲ ਸੰਬੰਧ ਰੱਖਦੇ ਸੀ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਜਾਂਚ ਪੜਤਾਲ ਕਰਕੇ ਜਿਵੇਂ ਜੋ ਪ੍ਰੋਜੈਕਟ ਜੋ ਉਹਨਾਂ ਐਸਓਪੀ ਚ ਦੱਸਿਆ ਉਹਨਾਂ ਨੂੰ ਉਸ ਸ਼ਹਿਰਾਂ ਦੇ ਆਪਣੇ ਸਟੇਟਾਂ ਤੋਂ ਛੱਡ ਦਿੱਤਾ ਗਿਆ ਹੈ ਹੁਣ ਸਾਨੂੰ ਇੱਕ ਕਾਲ ਫਾਊਂਡੇਸ਼ਨ ਵੱਗੋਂ ਇੱਕ ਸ਼ਿਕਾਇਤ ਆਈ ਸੀ ਦਿਸ ਇਸ ਹਬਲੋ ਇਹ ਇਥੇ ਇੱਕ ਰਣਜੀਤ ਐਵੇਨਿਊ ਹੈਗਾ ਜਿੱਥੇ ਆਪਣੇ ਚਾਹੇ ਤੋਂ ਇਲਾਕੇ ਇੱਥੇ ਬੱਚੇ ਮੰਗਦੇ ਆ ਇੱਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ ਅਤੇ ਬਾਲ ਠਿੱਕੇ ਆ ਕਰਦੇ ਪਾਏਦੇ ਆ ਤੇ ਅੱਜ ਦੇ ਸਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ ਕਿਉਂਕਿ ਬਾਸ ਨੂੰ ਵੇਖ ਕੇ ਭੱਜ ਜਾਂਦੇ ਆ ਸਾਨੂੰ ਵੇਖ ਕੇ ਉਹਨਾਂ ਪਛਾਣ ਆ ਗਈ ਆ ਅਸੀਂ ਅੱਜ ਟੋਪ ਟੋਟਲ 7 ਬੱਚੇ ਤਕਰੀਬਨ 6-7 ਬੱਚੇ ਜਿਹੜੇ ਰੈਸਕੂ ਕੀਤੇ ਆ ਜਿਹੜੇ ਬਾਲ ਠਿੱਕੇ ਦਾਦੇ ਪਾਏ ਗਏ ਆ ਸਾਨੂੰ ਵੇਖ ਕੇ ਭੱਜੇ ਵੀ ਆ ਅਸੀਂ ਭੱਜ ਦਾ ਨਕਾਬੂ ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਲੈ ਕੇ ਅਸੀਂ ਉਹਨਾਂ ਦੀ ਬਾਲ ਪਲੇ ਕਮੇਟੀ ਅੰਮ੍ਰਿਤਸਰ ਵੀ ਕੇ ਪੇਸ਼ ਕਰਾਂਗੇ ਤੇ ਨਾਲੇ ਇਹਨਾਂ ਦੇ ਆਧਾਰ ਕਾਰਡ ਤੇ ਬਰਥ ਸਰਟੀਫਿਕੇਟ ਤੇ ਜੋ ਵੀ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਇਹਨਾਂ ਦੇ ਲੈ ਕੇ ਪੇਸ਼ ਕਰੋ ਕਿਉਂਕਿ ਜਾਂਚ ਪੜਤਾਲ ਕੀਤੀ ਜਾਊਗੀ ਉਹਦੇ ਚ ਵੇਖਿਆ ਜਾਊਗਾ ਕਿ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਜੇ ਇਹਨਾਂ ਦੇ ਬੱਚੇ ਕੋਈ ਜਾਂਚ ਪੜਤਾਲ ਵਿੱਚ ਨਹੀਂ ਪਾਏ ਜਾਂਦੇ ਠੀਕ ਆ ਫਿਰ ਇਹਨਾਂ ਦਾ ਡੀਐਨਏ ਕਰਾਇਆ ਜਾਊਗਾ ਡੀਐਨਏ ਕਰਨ ਤੋਂ ਬਾਅਦ ਜੇ ਮੈਚ ਨਹੀਂ ਕਰਦਾ ਤਾਂ ਅੰਤ ਦੀ ਜੜੀ ਐਸਓਪੀ ਅਧੀਨ ਫਰਦਰ ਕਾਰਵਾਈ ਕੀਤੀ ਜਾਊਗੀ ਹੁਣ ਅਸੀਂ ਬੱਚੇ ਲੈ ਕੇ ਹੋਰ ਵੀ ਹੁਣ ਅਕਿ ਜਾ ਕੇ ਚੈਕਿੰਗ ਕਰਾਂਗੇ ਚੈੱਕ ਕਰਕੇ ਤੇਨ ਬੱਚਿਆਂ ਨੂੰ ਅਸੀਂ ਰੈਸਕੂ ਕਰਕੇ ਤੇ ਇਹਨਾਂ ਨੂੰ ਉਹਨਾਂ ਦੇ ਆਪਣੇ ਸਟੇਟਾਂ ਦੇ ਵਿੱਚ ਉਹਨਾਂ ਨਾਲ ਸਲਾਹ ਕਰਕੇ ਜਿਹੜੇ ਬਾਅਦਲੇ ਕੇਮੇਰੀ ਪ੍ਰਸ਼ਾਸਨ ਨਾਲ ਜੋ ਜੂਕੀ ਦੇ ਹੋਣਗੇ ਪਪਾਲ ਦੇ ਕਿਤੇ ਤੋਂ ਦਿੱਲੀ ਦੇ ਹੋਣਗੇ ਅੱਜ ਪਹਿਲਾਂ ਅਸੀਂ ਸਪੋਰਟ ਰੱਗ ਆਗ ਲਾ ਕੇ ਬੱਚੇ ਛੱਡ ਕੇ ਆਏ ਇਹ ਵੀ ਇਹਨਾਂ ਨੂੰ ਛੱਡ ਕੇ ਆਏ ਕਿਉਂਕਿ ਇਹ ਬੱਚਿਆਂ ਦਾ ਜੀਵਨ ਇਹ ਅਜਬਾਲ ਪੁਣੇ ਵਿੱਚ ਹੈਗੇ ਇਹਨਾਂ ਦਾ ਫਿਊਅਰੀ ਭੁਇਖੇ ਦਾ ਬਚਾਇਆ ਜਾ ਸਕੇ ਜੇਕਰ ਇਹਨਾਂ ਦਾ ਜੀਵਨ ਵਧਿਆ ਕੀਤਾ ਜਾ ਸਕੇ ਉਸ ਦੇਸ਼ ਨਾਲ ਅਸੀਂ ਆਪਣੇ ਵਿਚਾਰ ਲਗਾਤਰ ਕਰ ਰਹੇ ਆ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਆਪਾਂ ਐਫਐਜਪੀ ਕੀਤੀ ਸੀਗੀ ਹੁੰਦਾ ਪੋਜੀਟਿਵ ਆਊਟਕਮ ਇਹ ਨਿਕਲਾ ਕਿ ਜਿੰਨੇ ਵੀ ਪਿਠਾਰੀ ਸੀ ਸਾਰੇ ਹੀ ਭੱਜ ਗਏ ਸੀ ਭੱਜ ਗਏ ਸੀ ਹੁਣ ਸ਼ਹਿਰ ਦੇ ਜਿੰਨੇ ਵੀ ਚੌਕ ਆ ਤੁਸੀਂ ਦੇਖਿਆ ਹੋਊਗਾ ਕੋ ਸਾਰੇ ਸਾਫ ਨੇ ਤੇ ਕਿਹਦੇ ਤੇ ਤੁਮਾਫੀ ਹੈਗਾ ਕਿਉਂਕਿ ਸਿੱਥੇ ਹੀ ਦੇਖਦੇ ਕੀ ਤੁਹਾਡੇ ਲੋਕ ਬਹਿਸ ਕਰ ਰਹੇ ਨੇ ਕਿ ਸਾਡੇ ਬੱਚੇ ਨੇ ਫੰਕਸ਼ਨਲ ਛੱਡ ਦੋ ਹਾਂ ਕਿਉਂਕਿ ਇਥੋਂ ਜਦੋਂ ਵੀ ਹੁੰਦੇ ਆ ਸਾਡੇ ਲੋਕੀ ਕੱਟਦੇ ਆ ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ ਸਾਡੇ ਬੱਚੇ ਆ ਇੱਕ ਦੋ ਵਾਰ ਨੂੰ ਜਦੋਂ ਇੱਕ ਬੱਚਾ ਫੜਿਆ ਹੀ ਆ ਉਹ ਆਂਦਾ ਇਹਨੂੰ ਬੜੀ ਵਾਰ ਸਮਝਾਇਆ ਕੋਈ ਨਹੀਂ ਕਰਨਾ ਨਹੀਂ ਕਰਨਾ ਮੇਰੇ ਕਹਨੇ ਤੋਂ ਬਾਹਰ ਆ ਠੀਕ ਆ ਇਸ ਤਰ੍ਹਾਂ ਕਈ ਹੈ ਗਿਆ ਜੋ ਬਾਅਦ ਵਿੱਚ ਆ ਕੇ ਸਰਕਾਰ ਦੇ ਲੱਟ ਕਿ ਇਹਨਾਂ ਨੂੰ ਮਤਲਬ ਵਧੀਆ ਕੰਮ ਕਰ ਰਹੇ ਜੇ ਹੁਣ ਇਹਨਾਂ ਨੂੰ ਉਹੀ ਚੀਜ਼ ਨਾ ਜਾ ਕੇ ਇਹਨਾਂ ਦਾ ਮਤਲਬ ਸੁਨਹਿਰੀ ਭੇਖਾ ਜੇ ਇੱਥੇ ਰਹਿਣਾ ਚਾਹੁੰਦੇ ਆ ਜੇ ਪੜ੍ਹਨਾ ਚਾਹੁੰਦੇ ਆ ਇਹਨਾਂ ਨੂੰ ਰੋਲ ਕਰਾਵਾਂਗੇ ਇਹਨਾਂ ਨੂੰ ਸਕੂਲਾਂ 'ਚ ਪਾਵਾਂਗੇ ਕੋਈ ਇਹਨਾਂ ਦੀ ਪੜ੍ਹਨ ਦੀ ਉਮਰ ਆ ਇਹਨਾਂ ਦੀ ਮੰਗਾਂ ਦੀ ਉਮਰ ਨਹੀਂ ਹੈਗੀ ਇਹਨਾਂ ਸਪੌਂਸਰ ਸੀ ਪੁੱਛ ਲਿਆ ਸਕੀਮ ਹੈਗੀ ਸਰਕਾਰ ਦੀ 4000 ਰੁਪਇਆ ਉਹਦੇ ਨਾਲ ਵੀ ਹੋਰ ਸਕੀਮਾਂ ਜਿਹੜੇ ਇਹਨਾਂ ਨੂੰ ਜੋੜਾਂਗੇ ਪਰ ਇਹ ਚੀਜ਼ ਗਲਤ ਹੈ ਕਿ ਸੜਕਾਂ ਦੇ ਮੰਗਣਾ ਰਾਹ ਘੇਰਾਂ ਨੂੰ ਆ ਕੇ ਕਰਾ ਆਪਣੇ ਇਸ ਤਰ੍ਹਾਂ ਦੀ ਹੈ ਅਤੇ ਜਿਹੜੇ ਦੋ ਸਾਰੇ ਹੁੰਦੇ ਆ ਤੇ ਮਾੜਾ ਪ੍ਰਭਾਵ ਪੈਦਾ ਹੈ ਇਸ ਕਰਕੇ ਇਹ ਨੰਤਰ ਰੇਡਾ ਜੀਵਨ ਜੋ ਪਸੰਦ ਹੈ। ਬੱਚੇ ਇੱਕ ਵੀਡੀਓ ਕੁੜੀਆਂ ਦੀ ਵਾਧਾ 15 15 16 ਸਾਲ ਦੀ ਪਰ ਸਾਰਾ ਦਿਨ ਕਮਾਂਦੇ ਤੇ ਰਾਤ ਦੇ ਵੇਲੇ ਨਸ਼ਾ ਕਰਨ ਲੱਗਦੇ ਆ। ਕੋਲਸ਼ਨ ਦਾ ਨਸ਼ਾ ਕਰਦੇ ਆ। ਹਾਂ ਉਹ ਵੀ ਆਡੇ ਨੋਲੇ ਵਿੱਚ ਆਇਆ ਉਹ ਵੀ ਅਸੀਂ ਆਪਣੇ ਨੰਤਰ ਰੇਡਾ ਦੇ ਵਿੱਚ ਰਿਕਵਰ ਕਰਾਂਗੇ। ਜਿੱਥੋਂ ਇਹ ਮਿਲਦਾ ਲੜਕਿਆਂ ਨੂੰ ਸੇਵ ਕਰਕੇ ਆਪਣੇ ਨਾਲ ਦੀ ਨਕੇਤਨ ਉਤੇ ਉਤੇ ਕਰਾਂਗੇ ਤੇ ਉਹਨਾਂ ਦੇ ਇਲਾਜ ਕਰਾਵਾਂਗੇ। ਫਿਰ ਪੁੱਛਾਂਗੇ ਕਿ ਤੁਸੀਂ ਇਹ ਕਿਉਂ ਕਰਦੇ ਜੇ ਕੀ ਚਾਹਦੇ ਜੇ ਪੜ੍ਹਾਈ ਕਰਨੀ ਚ ਪੜ੍ਹਾਈ ਕਰਾਵਾਂਗੇ। ਮਾਪਿਆਂ ਨੂੰ ਕਰਕੇ ਜਿਹੜੀ ਸਟੇਟਮੈਂਟ ਹੈ ਟੋਨ ਨਾਲ ਹੀ ਰੱਖਾ ਕਰਦੇ ਉਹਨਾਂ ਦਾ ਉਹਨਾਂ ਨੇ ਵਾਸ ਗੱਤ ਜਤ ਮ ਕਰਾਂ ਰਿਹਾ ਹੈ ਰੈਸਕਿਊ ਸਰ ਲਗਾਤਾਰ ਜਾ ਰਿਹਾ ਹੈ ਇਹ ਰੈਸਕਿਊ ਲਗਾਤਾਰ ਚੱਲ ਰਿਹਾ ਹੈ ਸਾਰੇ ਲਗਾਤਾਰ ਰੈਸਕਿਊ ਅਮਰਸਰ ਵਿੱਚ ਚੱਲ ਰਿਹਾ ਹੈ ਹੁਣ ਇਹ ਅੱਗੇ-ਅੱਗੇ ਹੌਟਸਪੌਟ ਇਹ ਜਿਹੜਾ ਅਸਲਾਮ ਏਰੀਆ ਦੇ ਬੱਚੇ ਉਹਨਾਂ ਉਹਨਾਂ ਦੇ ਵਿੱਚ ਵੀ ਵੀਕੈਂਡ ਸਟ੍ਰੀਟ ਆਇਆ ਤੇ ਵਰਦੇ ਆਪਣੇ ਦਰਗਾਹ ਹੋ ਗਏ ਸ਼ਿਦਾਂ ਸਾਹਿਬੋ ਕੇ ਆਈ ਉਹ ਲੋ ਮੈਂ ਮੈਂ ਹੌਟਸਪੌਟ ਹੈ ਜਿਹੋ ਵਿੱਚ ਕਿਉਂਕਿ ਮੇਨ ਫੈਰ ਦੇ ਵਿੱਚ ਇੱਕ ਹੁਣ ਜੋ ਮੈਂ ਤੈਨੂੰ ਦੇਖਿਆ ਉਹ ਨੌਵਾਂ ਵਜੇ ਕਿਸ ਤਰ੍ਹਾਂ ਹੁੰਦਾ ਸੀਗਾ ਅੱਗੇ ਵਾਈਪਰ ਮਾਰਦੇ ਸੀ ਕਿ ਪੈਸੇ ਮੰਗਦੇ ਮੈਂ ਲੋਕਾਂ ਨੂੰ ਇਹ ਸੰਦੇਸ਼ ਦਵਾਂਗਾ ਕਿ ਡੋਟ ਇੰਡ ਕਰ ਚੁਦਾ ਬੈਗਰ ਕਿਉਂਦਾ ਫੂਡ ਪੈਸੇ ਨਾਨਾ ਨੂੰ ਨਾ ਪੈਸੇ ਦੋ ਨਾ ਬੜਾ ਜੇ ਤੁਹਾਡੇ ਤੋਂ ਹੈਗੇ ਉਹਨਾਂ ਨੂੰ ਪਾਲੋ ਉਹਨਾਂ ਦਾ ਕੋਈ ਸਿੱਖਿਆ ਦਾ ਉਹਨਾਂ ਦਾ ਚੁੱਕੋ ਠੀਕ ਹੈ ਇਹਨਾਂ ਪੈਸੇ ਦੇ ਕੇ ਇਹਨਾਂ ਨੂੰ ਕਮਜ਼ੋਰ ਜਾਂ ਹੈਂਡੀਕੈਪ ਨਾ ਬਣਾਓ ਕਿਹ ਕਿਹ ਹੈ ਵੀ ਅਨੁਲਿਨਗਰੀ ਅੰਮ੍ਰਿਤਸਰ ਜੋ ਪੁਰਗੁੜ ਭੁਖਾਰੀ ਬੈਗਰ ਨੇ ਹਾਂ ਇਹ ਅੰਮ੍ਰਿਤਸਰ ਨੂੰ ਪੈ ਆਉਣ ਵਾਲੇ ਸਮੇਂ ਡੇਟਾ ਚੱਲਦੇ ਰਹਿਣਗੇ ਬੱਚੇ ਬਾਲ ਪਿੱਖਿਆ ਜਿਹੜੇ ਬੱਚ ਕਹਿੰਦੇ ਜਾਂ ਤਾਂ ਕੀਤਾ ਜਾਓ ਕਿ ਅਮਰਸਾਨ ਨੂੰ ਗੁਰੂ ਨਗਰੀ ਨੂੰ ਇੱਕ ਜੜੇ ਵੀ ਹੈ ਕਿ ਜੜੇ ਇਹ ਦਰਸ਼ਨ ਕਰਨੋਂ ਤੇ ਦਰਸ਼ਨਾਂ ਤੋਂ ਜਾਣ ਤੇ ਇਹਨਾਂ ਲੋਕਾਂ ਤੋਂ ਜਿਹੜਾ ਕਿ ਮੁਕਤ ਕੀਤਾ ਜਾਓ ਅੱਜ ਜੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਛੋਟੇ ਛੋਟੇ ਬੱਚਿਆਂ ਤੋਂ ਜਿਹੜੇ ਲੋਕ ਭੀਖ ਮੰਗਵਾਉਂਦੇ ਉਹਨਾਂ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਉਹ ਜਿਹੜਾ ਆ ਕੇ ਰਣਜੀਤ ਐਵੇਨਿਊ ਦੇ ਏਰੀਆ 'ਚ ਜਿਹੜਾ ਵਾ ਇਹ ਪਕਾਨੇ ਲੈ ਕੇ ਫਿਰ ਆ ਕੇ ਜਿਹੜਾ ਕੰਮ ਪਹਿਲਾਂ ਵਾਲਾ ਸੀ ਉਹੀ ਉਹ ਪਕਾਨੇ ਲੈ ਕੇ ਤੇ ਇੱਥੇ ਮੋੜਾਂ ਤੇ ਚੌਂਕਾਂ ਤੇ ਖਲੋ ਜਾਂਦੇ ਆ ਉਹ ਬੱਚੇ ਫਿਰ ਗੱਡੀਆਂ ਦੇ ਸ਼ੀਸ਼ੇ ਭੰਦੇ ਆ ਉਹ ਫਿਰ ਜਦੋਂ ਲੋਕੀ ਪੈਸੇ ਨਹੀਂ ਦਿੰਦੇ ਤੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਆ ਉਹ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਹੋਈ ਸੀਗੀ ਉਹਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਰਣਜੀਤ ਐਵੇਨਿਊ ਦੇ ਏਰੀਆ ਦੇ ਵਿੱਚ ਸਾਰੇ ਬੱਚੇ ਰੈਸਕਿਊ ਕੀਤੇ ਆ ਛੋਟੇ ਛੋਟੇ ਬੱਚੇ ਸੀ ਜਿਹੜੇ ਉਹ ਕਿਸ ਤਰ੍ਹਾਂ ਭੀਖ ਮੰਗਦੇ ਕਿਦਾਂ ਲੋਕਾਂ ਨੂੰ ਤੰਗ ਕਰਦੇ ਆ ਔਰ ਬਾਅਦ ਵਿੱਚ ਉਹਨਾਂ ਦੀ ਸਪੋਰਟ ਕਰਨ ਵਾਲੇ ਵੀ ਹੁਣ ਮੈਂ ਵੇਖਿਆ ਵੀ ਮਗਰੇ ਆ ਜਾਂਦੇ ਆ ਔਰ ਕਿਤੇ ਨਾ ਕਿਤੇ ਵੇਖੋ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਵਾ ਹਰ ਚੀਜ਼ ਫ੍ਰੀ ਮਿਲਦੀ ਆ ਉਹਦਾ ਲਾਹਾ ਲੈਣ ਪੜਾਈਦਾ ਭੀਖ ਮਗਾਉਣਾ ਕਾਨੂੰਨ ਦਾ ਅਪਰਾਧ ਆ ਉਹ ਨਾ ਅਸੀਂ ਗੁਰ ਬੱਚਿਆਂ ਨੂੰ ਪੜਾਓ ਆਪਣਾ ਕੰਮ ਕਰੋ ਰੋਜ਼ਗਾਰ ਕਰੋ ਤੁਹਾਨੂੰ ਕੋਈ ਤੰਗ ਨਹੀਂ ਕਰਦਾ ਪਰ ਜੇ ਤੁਸੀਂ ਬੱਚਿਆਂ ਨੂੰ ਸੜਕਾਂ ਤੇ ਛੱਡ ਦੋਗੇ ਤੇ ਫਿਰ ਇਹ ਬਿਲਕੁਲ ਗਲਤ ਹੈ ਹੁਣ ਨਵਾਂ ਕੰਮ ਮੈਂ ਵੇਖ ਲਿਆ ਹੌਲੀ ਜੇ ਕਹਿੰਦੇ ਜੀ ਬੱਚੇ ਸੜਕਾਂ ਤੇ ਸਕੂਲ 'ਚ ਵੀ ਪੜਦੇ ਆ ਜੇ ਸਕੂਲ 'ਚ ਪੜਦੇ ਆ ਫਿਰ ਮਾਰਕੀਟਾਂ 'ਚ ਕੀ ਕਰਦੇ ਆ ਟੋਲੇ ਬਣਾ ਬਣਾ ਕੇ 20 25 25 ਜਾਣੇ ਕੀ ਕਰਦੇ ਇੱਥੇ ਸਮਾਨ ਲੈ ਦੋ ਸਾਨੂੰ ਆਹ ਕਰ ਦੋ ਕੱਪੜੇ ਖਿੱਚਦੇ ਆ ਸ਼ੀਸ਼ੇ ਘੜਕਾਉਂਦੇ ਤੁਹਾਨੂੰ ਵੀਡੀਓ ਦੇ ਦਿੰਨੇ ਆ ਔਰ ਅੱਜ ਜਿਹੜਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਇਹਨਾਂ ਤੇ ਬਹੁਤ ਵਧੀਆ ਕਾਰਵਾਈ ਹੈ ਇਹੋ ਜੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਪ੍ਰਸ਼ਾਸਨ ਨੂੰ ਕਰਦੇ ਰਹਿਣਾ ਚਾਹੀਦਾ ਕਿਉਂਕਿ ਕਿਤੇ ਨਾ ਕਿਤੇ ਜਦੋਂ ਮੀਡੀਆ 'ਚ ਖਬਰਾਂ ਆਉਂਦੀਆਂ ਉਦੋਂ ਅਸੀਂ ਇੱਥੋਂ ਭੱਜਦੇ ਆ ਉਦਾਂ ਭੱਜਦੇ ਨਹੀਂ ਆ ਅੱਜ ਜਿਹੜਾ মিডিਆ ਇਹਦੇ ਵੇਖ-ਵੇਖ ਕੇ ਕੈਮਰੇ ਕਿੱਦਾਂ ਭੱਜਿਆ ਲੋਕਾਂ ਨੇ ਵੇਖ ਲਿਆ ਔਰ ਜਦੋਂ ਤੱਕ ਇਹ ਅੰਮ੍ਰਿਤਸਰ ਕਲੀਨ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਅਸੀਂ ਪਿੱਛੇ ਨਹੀਂ ਹਟਾਂ ਮੇਰੇ ਨਾਮ ਕਰਨਜੀਤ ਸਿੰਘ ਜ਼ਿਲ੍ਹਾ ਬਾਸਰਕਾ ਆਇਆ ਸਰ ਜਿਵੇਂ ਜੋਤੀ ਨੂੰ ਪ੍ਰੈਸਟੈਂਟ ਫਿਰ ਤੋਂ ਇੱਕ ਹੋਰ ਕਾਰਵਾਈ ਕੀਤੀ ਜਾ ਰਹੀ ਸਮਾਈ ਸੰਤਵਨ ਅੱਜ ਕਿਤੇ ਵੀ ਪੁੱਛਿਓ ਕਿਨੇ ਵੀ ਸਾਡੇ ਛੱਡਿਆ ਗਿਆ ਵਜ੍ਹਾ ਕੀ ਹੈ ਤੇ ਅਸੀਂ ਲਗਾਤਾਰ ਜੀਵਨ ਜੋਇ ਪ੍ਰੋਜੈਕਟ ਦੇ ਅਧੀਨ ਬਾਲਪਿਕਿਆ ਸੰਬੰਧ ਵਿੱਚ ਰਹਿਦਾ ਕਰ ਰਹੇ ਹਾਂ ਤੇ ਇਸ ਦੇ ਸੰਬੰਧ ਵਿੱਚ ਤੁਸੀਂ ਵੇਖਿਆ ਹੀ ਹੋਊਗਾ ਕਿ ਸ਼ਹਿਰ ਤੇ ਜਿੰਨੇ ਵੀ ਚੌਂਗੀਆਂ ਆਪਣੇ ਨਾਵਲਟੀ ਚੋਂ ਆਪਣੇ ਕ੍ਰਿਸਟਲ ਚੋਂ ਸਾਰੇ ਜਿੱਥੇ ਵਾਈਪਰ ਮਾਰਦੇ ਸੀ ਅੱਗੇ ਆ ਕੇ ਆਜਦੇ ਹੁਣ ਸਾਰੇ ਟੋਕ तकरीबन ਖਾਲੀ ਹੋ ਗਏ ਆ ਜਿਹੜੇ ਬਾਲਤਕ ਹੈ ਬੱਚੇ ਮੰਗਦੇ ਸੀ ਜਿਹੜੇ ਜਿਹੜੇ ਆਪਣੇ ਸਟੇਟਾਂ ਨਾਲ ਸੰਬੰਧ ਰੱਖਦੇ ਸੀ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਜਾਂਚ ਪੜਤਾਲ ਕਰਕੇ ਜੀਮਾਜੋਰ ਪ੍ਰੋਜੈਕਟ ਜੋ ਉਹਨਾਂ ਐਸਓਪੀ ਚ ਦੱਸਿਆ ਉਹਨਾਂ ਨੂੰ ਉਸ ਸ਼ਹਿਰਾਂ ਦੇ ਆਪਣੇ ਸਟੇਟਾਂ ਤੋਂ ਛੱਡ ਦਿੱਤਾ ਗਿਆ ਹੈ ਹੁਣ ਸਾਨੂੰ ਹਸਪਤਾਲ ਫਾਊਂਡੇਸ਼ਨ ਵੱਗੋਂ ਇੱਕ ਸ਼ਿਕਾਇਤ ਆਈ ਸੀ ਦਿਸ ਜ਼ਾਬ ਨੂੰ ਕਿ ਇੱਥੇ ਇੱਕ ਰੰਜੀਤ ਐਵੇਨਿਊ ਹੈਗਾ ਜਿੱਥੇ ਆਪਣੇ ਚਾਹੇ ਚੋਏ ਲਾਗੇ ਇੱਥੇ ਬੱਚੇ ਮੰਗਦੇ ਆ ਇੱਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰ ਤੇ ਬਾਲ ਠਿਕੇਆ ਕਰਦੇ ਪਾਏ ਗਏ ਆ ਤੇ ਅੱਜ ਦੇ ਸਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ ਕਿਉਂਕਿ ਬਾਸ ਨੂੰ ਵੇਖੇ ਭੱਜ ਜਾਂਦੇ ਆ ਸਾਨੂੰ ਵੇਖ ਕੇ ਉਹਨਾਂ ਪਛਾਣ ਆ ਗਈ ਆ ਅਸੀਂ ਅੱਜ ਟੋਟਲ 7 ਬੱਚੇ ਤਕਰੀਬਨ 6-7 ਬੱਚੇ ਅੱਜ ਰੈਸਕੂ ਕੀਤੇ ਆ ਜਿਹੜੇ ਬਾਲ ਠਿਕੇੜਾ ਦੇ ਪਾਏ ਗਏ ਆ ਸਾਨੂੰ ਵੇਖ ਕੇ ਭੱਜੇ ਵੀ ਆ ਤੇ ਭਾਈ ਦਾ ਨਾਕਾਬੂ ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਲੈ ਕੇ ਅਸੀਂ ਉਹਨਾਂ ਦੀ ਬਾਲ ਪਾਲ ਕਮੇਟੀ ਅਮਰਸਰ ਲੈ ਕੇ ਪੇਸ਼ ਕਰਾਂਗੇ ਤੇ ਨਾਲ ਪੇਰੈਂਟਸ ਨੂੰ ਕਿਹਾ ਕਿ ਇਹਨਾਂ ਦੇ ਡਾਕੂਮੈਂਟੇਸ਼ਨ ਇਹਨਾਂ ਦੇ ਆਧਾਰ ਕਾਰਡ ਉਹ ਬਸ ਸੈਡਿਕੇਟ ਤੇ ਜੋ ਵੀ ਤੁਹਾਡੇ ਤੋਂ ਡਾਕੂਮੈਂਟ ਹੈਗੇ ਆ ਇਹਨਾਂ ਦੇ ਲੈ ਕੇ ਪੇਸ਼ ਕਰੋ ਕਿਉਂਕਿ ਜਾਂਚ ਪੜਤਾਲ ਕੀਤੀ ਜਾਊਗੀ ਉਹਦੇ ਚ ਵੇਖਿਆ ਜਾਊਗਾ ਕਿ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਜੇ ਇਹਨਾਂ ਦੇ ਬੱਚੇ ਕੋਈ ਜਾਂਚ ਪੜਤਾਲ ਵਿੱਚ ਨਹੀਂ ਪਾਏ ਜਾਂਦੇ ਠੀਕ ਆ ਫਿਰ ਇਹਨਾਂ ਦਾ ਡੀਐਨਏ ਕਰਾਇਆ ਜਾਊਗਾ ਡੀਐਨਏ ਕਰਨ ਤੋਂ ਬਾਅਦ ਜੇ ਮੈਚ ਨਹੀਂ ਕਰਦਾ ਤਾਂ ਬੰਦੀ ਜਿਹੜੀ ਐਸਓਪੀ ਅਧੀਨ ਫਰਦਰ ਕਾਰਵਾਈ ਕੀਤੀ ਜਾਵੇਗੀ ਹੁਣ ਅਸੀਂ ਬੱਚੇ ਲੈ ਕੇ ਹੋਰ ਨਹੀਂ ਹੁਣ ਅਕਿ ਜਾ ਕੇ ਚੈਕਿੰਗ ਕਰਾਂਗੇ ਇੱਕ ਕਾਰਕਿਤੇ ਨੇ ਬੱਚਿਆਂ ਨੂੰ ਅਸੀਂ ਰੈਸਕੂ ਕਰਕੇ ਤੇ ਇਹਨਾਂ ਨੂੰ ਉਹਨਾਂ ਦੇ ਆਪਣੇ ਸਟੇਟਾਂ ਦੇ ਵਿੱਚ ਉਹਨਾਂ ਨਾਲ ਸਲਾਹ ਕਰਕੇ ਜਿਹੜੇ ਬਾਅਦਲੇ ਇਕ ਮੇਰੀ ਪ੍ਰਸ਼ਾਸਨ ਨਾਲ ਜੋ ਜੂਕੀ ਦੇ ਹੋਣਗੇ ਕੋਪਾਲ ਦੇ ਕਿਤੇ ਤੋਂ ਦਿੱਲੀ ਦੇ ਹੋਣਗੇ ਅੱਜ ਪਹਿਲਾਂ ਅਸੀਂ ਸਪੋਰਟ ਆਗ ਆਗ ਲਾ ਕੇ ਬੱਚੇ ਛੱਡ ਕੇ ਆਇਆ ਇਹ ਵੀ ਇਹਨਾਂ ਨੂੰ ਛੱਡ ਗਿਆ ਕਿਉਂਕਿ ਇਹ ਬੱਚਿਆਂ ਦਾ ਜੀਵਨ ਹੈ ਇਹ ਅਜਬਾਲ ਪੁਣੇ ਵਿੱਚ ਹੈਗੇ ਇਹਨਾਂ ਦਾ ਫਿਨੈਰੀ ਭਵਿੱਖ ਇਹਨਾਂ ਦਾ ਬਚਾਇਆ ਜਾ ਸਕੇ ਇਹਨਾਂ ਦਾ ਜੀਵਨ ਵਧੀਆ ਕੀਤਾ ਜਾ ਸਕੇ ਉਸ ਦੇਸ਼ ਨਾਲ ਅਸੀਂ ਆਪਣੇ ਰਿਦਾਨ ਲਗਾਤਾਰ ਕਰ ਰਹੇ ਹਾਂ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਆਪਾਂ ਐਫਆਰ ਪੀਟੀ ਸੀਗੀ ਹੁੰਦਾ ਪੋਜ਼ਿਟਿਵ ਆਉਟਕਮ ਇਹ ਨਿਕਲਾ ਕਿ ਜਿੰਨੇ ਵੀ ਪਿਠਾਰੀ ਸੀ ਸਾਰੇ ਹੀ ਭੱਜ ਗਏ ਸੀ ਭੱਜ ਗਏ ਸੀ ਹੁਣ ਸ਼ਹਿਰ ਦੇ ਜਿੰਨੇ ਵੀ ਚੋਕ ਆ ਤੁਸੀਂ ਦੇਖਿਆ ਹੋਊਗਾ ਉਹ ਸਾਰੇ ਸਾਫ ਨੇ ਤਾਂ ਕਿਵੇਂ ਲੇਕੋ ਮਾਫੀ ਹੈਗਾ ਕਿਉਂਕਿ ਸਿੱਥੇ ਹੀ ਦੇਖਦੇ ਕਿ ਤੁਹਾਡੇ ਲੋਕ ਬੈਂਸ ਕਰ ਰਹੇ ਨੇ ਕਿ ਸਾਡੇ ਬੱਚੇ ਨੇ ਤੁਹਾਨੂੰ ਸ਼ਰਨ ਛੱਡ ਦੋ ਹਾਂ ਕਿਉਂਕਿ ਇਥੋਂ ਜਦੋਂ ਵੀ ਹੁੰਦੇ ਆ ਸਾਡੇ ਲੋਕੀ ਕੱਟਦੇ ਆ ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ ਸਾਡੇ ਬੱਚੇ ਆ ਇੱਕ ਦੋ ਵਰ ਨੂੰ ਨਾ ਜਵੇਂ ਇੱਕ ਬੱਚਾ ਫੜਿਆ ਹੀ ਆ ਉਹ ਆਂਦਾ ਇਹਨੂੰ ਬੜੀ ਵਾਰ ਸਮਝਾਇਆ ਕੋਈ ਨਹੀਂ ਕਰਨਾ ਨਹੀਂ ਕਰਨਾ ਮੇਰੇ ਕਹਨੇ ਤੋਂ ਬਾਹਰ ਆ ਠੀਕ ਆ ਇਸ ਤਰ੍ਹਾਂ ਕਈ ਹੈ ਗਿਆ ਜੋ ਬਾਅਦ ਵਿੱਚ ਆ ਕੇ ਸੜਕ ਕਿ ਇਹਨਾਂ ਨੂੰ ਮਤਲਬ ਵਧੀਆ ਕੰਮ ਕਰ ਰਹੇ ਜੇ ਹੁਣ ਇਹਨਾਂ ਨੂੰ ਉਹ ਹੀ ਚੀਜ਼ ਨਾ ਜਾ ਕੇ ਇਹਨਾਂ ਦਾ ਮਤਲਬ ਸੁਨਹਿਰੀ ਭੇਖਾ ਜੇ ਇੱਥੇ ਰਹਿਣਾ ਚਾਹੁੰਦੇ ਆ ਜੇ ਪੜ੍ਹਨਾ ਚਾਹੁੰਦੇ ਆ ਇਹਨਾਂ ਨੂੰ ਰੋਲ ਕਰਾਵਾਂਗੇ ਇਹਨਾਂ ਨੂੰ ਸਕੂਲਾਂ 'ਚ ਪਾਵਾਂਗੇ ਕੋਈ ਇਹਨਾਂ ਦੀ ਪੜ੍ਹਨ ਦੀ ਉਮਰ ਆ ਇਹਨਾਂ ਦੀ ਮੰਗਾਂ ਦੀ ਉਮਰ ਨਹੀਂ ਹੈਗੀ ਇਹਨਾਂ ਸਪੌਂਸਰ ਸੀ ਪੁੱਛ ਲਿਆ ਸਕੀਮ ਹੈਗੀ ਸਰਕਾਰ ਦੀ 4000 ਰੁਪਇਆ ਉਹਦੇ ਨਾਲ ਵੀ ਹੋਰ ਸਕੀਮਾਂ ਜਿਹੜੇ ਇਹਨਾਂ ਨਾਲ ਜੋੜਾਂਗੇ ਪਰ ਇਹ ਚੀਜ਼ ਗਲਤ ਹੈ ਕਿ ਸੜਕਾਂ ਦੇ ਮੰਗਣਾ ਰਾਹ ਘੇਰਾਂ ਨੂੰ ਆ ਕੇ ਕਰਾ ਆਪਣੇ ਇਸ ਤਰ੍ਹਾਂ ਦੀ ਹੈ ਅਤੇ ਜਿਹੜੇ ਸਾਰੇ ਹੁੰਦੇ ਆ ਤੇ ਮਾੜਾ ਪ੍ਰਭਾਵ ਪੈਦਾ ਹੈ ਇਸ ਕਰਕੇ ਇਹ ਨਿਰੰਤਰ ਰੇਡਾ ਜੀਵਨ ਜੋ ਪਸੰਦ ਕਰਦੇ। ਬੱਚੇ ਦੇ ਵੀਡੀਓ ਕੁੜੀਆਂ ਦੀ ਬਾਤ ਹੈ 15 15 16 ਸਾਲ ਦੀ ਪਰ ਸਾਰਾ ਦਿਨ ਕਮਾਂਦੇ ਤੇ ਰਾਤ ਦੇ ਵੇਲੇ ਨਸ਼ਾ ਕਰਨ ਲੱਗ ਪੈਂਦੇ ਆ। ਕੋਲੋਸ਼ਨ ਦਾ ਨਸ਼ਾ ਕਰਦੇ ਆ। ਹਾਂ ਉਹ ਵੀ ਆਡੇ ਨੋਲੇ ਵਿੱਚ ਆਇਆ ਉਹ ਵੀ ਅਸੀਂ ਆਪਣੇ ਨੰਤਰ ਰੇਡਾ ਦੇ ਵਿੱਚ ਰਿਕਵਰ ਕਰਾਂਗੇ। ਜਿੱਥੋਂ ਇਹ ਮਿਲਦਾ ਲੜਕੇ ਨੂੰ ਸੇਵ ਕਰਕੇ ਆਪਣੇ ਨਾਲ ਦੀ ਨਕੇਤਨ ਉਤੇ ਉਤੇ ਕਰਾਂਗੇ ਤੇ ਉਹਨਾਂ ਦੇ ਇਲਾਜ ਕਰਾਵਾਂਗੇ। ਤੋਂ ਪੁੱਛਾਂਗੇ ਕਿ ਤੁਸੀਂ ਇਹ ਕਿਉਂ ਕਰਦੇ ਜੇ ਕੀ ਚਾਹਦੇ ਜੇ ਪੜ੍ਹਾਈ ਕਰਨੀ ਚ ਪੜ੍ਹਾਈ ਕਰਾਵਾਂਗੇ। ਮਾਂ ਪਿਓ ਕਰਕੇ ਜਿਹੜੀ ਸਟੇਟਮ ਹੈ ਟੋਨ ਨਾਲ ਹੀ ਰੱਖਾ ਕਰਦੇ ਉਹਨਾਂ ਦਾ ਹੁੰਦਾ ਨਹੀਂ ਬੱਸ ਜੱਟ ਜੱਟ ਕਰਾਂਗੇ ਰੈਸਕਿਊ ਸਰ ਲਗਾਤਾਰ ਜਾ ਰਿਹਾ ਹੈ ਇਹ ਰੈਸਕਿਊ ਲਗਾਤਾਰ ਚੱਲ ਰਿਹਾ ਹੈ ਸਾਰੇ ਲਗਾਤਾਰ ਰੈਸਕਿਊ ਅਮਰਸਰ ਵਿੱਚ ਚੱਲ ਰਿਹਾ ਹੈ ਹੁਣ ਇਹ ਅੱਗੇ-ਅੱਗੇ ਹੌਟਸਪੌਟ ਜਿਹੜਾ ਜਦ ਅਸਲਾਮ ਏਰੀਆ ਦੇ ਬੱਚੇ ਉਹਨਾਂ ਉਹਨਾਂ ਵਿੱਚ ਵੀਕੈਂਡ ਸਨੇ ਚਲਾਇਆ ਤਵਾਰ ਦੇ ਆਪਣੇ ਦਰਗਾਹ ਹੋ ਗਏ ਸ਼ੀਨਾ ਸਾਹਿਬਾ ਕੇ ਆਈ ਉਹਨਾਂ ਮੇਨ ਮੈਂਟ ਹੌਟਸਪੌਟ ਹੈ ਉਹ ਹੀ ਚੱਕਿਆ ਕਿਉਂਕਿ ਮੇਨ ਫਾਇਰ ਦੇ ਵਿੱਚ ਇਹ ਹੁਣ ਜੋ ਮੈਂ ਤੈਨੂੰ ਵਿਖਿਆ ਉਹ ਨੌਬਲ ਦੀ ਕਿਸ ਤਰ੍ਹਾਂ ਹੁੰਦਾ ਸੀਗਾ ਅੱਗੇ ਵਾਈਪਰ ਮਾਰਦੇ ਸੀਗੇ ਪੈਸੇ ਮੰਗਦੇ ਮੈਂ ਲੋਕਾਂ ਨੂੰ ਇਹ ਸੰਦੇਸ਼ ਦਵਾਂਗਾ ਕਿ ਦੋ ਟਿੰਡ ਕਾਰਕ ਚੁਕਦਾ ਬੈਗਰ ਕੀ ਹੁੰਦਾ ਫੂਡ ਪੈਸੇ ਨਾਨਾ ਨੂੰ ਨਾ ਪੈਸੇ ਦੋ ਨਾ ਬੜਾ ਜੇ ਤੁਹਾਡੇ ਤੋਂ ਹੈਗੇ ਉਹਨਾਂ ਨੂੰ ਪਾਲੋ ਉਹਨਾਂ ਦਾ ਕੋਈ ਸਿੱਖਿਆ ਦਾ ਉਹਨਾਂ ਦਾ ਚੁੱਕੋ ਠੀਕ ਹੈ ਇਹਨਾਂ ਪੈਸੇ ਦੇ ਕੇ ਇਹਨਾਂ ਨੂੰ ਕਮਜ਼ੋਰ ਜਾਂ ਹੈਂਡੀਕੈਪ ਨਾ ਬਣਾਓ ਕਿਉਂਕਿ ਅਸੀਂ ਵੀ ਅਨੁਲਿਖੇ ਕਰਨਗਰੀ ਅੰਮ੍ਰਿਤਸਰ ਜੋ ਪੁਰ古ਤ ਪੁਖਾਰੀ ਬੈਗਰ ਨੂੰ ਹਾਂ ਆਏ ਇਹ ਅੰਮ੍ਰਿਤਸਰ ਨੂੰ ਪੈ ਆਉਣ ਵਾਲੇ ਸਮੇਂ ਡੇਡਾ ਚੱਲਦੇ ਰਹਿਣਗੇ ਬੱਚੇ ਬਾਲ ਫਿੱਖੇ ਜਿਹ ਕਹਿੰਦੇ ਜਦਨ ਕੀਤਾ ਜਾਓ ਕਿ ਅਮਰ ਸਾਨੂੰ ਗੁਰੂ ਨਗਰੀ ਨੂੰ ਇੱਕ ਜੜੇ ਵੀ ਹੈ ਕਿ ਜੜੇ ਦਰਸ਼ਨ ਕਰਨੋਂ ਤੇ ਦਰਸ਼ਕਾਂ ਨੂੰ ਜਾਣ ਇਹਨਾਂ ਲੋਕਾਂ ਤੋਂ ਜਿਹੜਾ ਕਿ ਮੁਕਤ ਕੀਤਾ ਜਾਵਕਾ ਅੱਜ ਜੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਛੋਟੇ ਛੋਟੇ ਬੱਚਿਆਂ ਤੋਂ ਜਿਹੜੇ ਲੋਕ ਭੀਖ ਮੰਗਵਾਉਂਦੇ ਉਹਨਾਂ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਉਹ ਜਿਹੜਾ ਆ ਕੇ ਰੰਜੀਤ ਐਵੇਨਿਊ ਦੇ ਏਰੀਆ 'ਚ ਜਿਹੜਾ ਵਾ ਇਹ ਪੁਕਾਨੇ ਲੈ ਕੇ ਫਿਰ ਆ ਕੇ ਜਿਹੜਾ ਕੰਮ ਪਹਿਲਾਂ ਵਾਲਾ ਸੀ ਉਹੀ ਉਹ ਪੁਕਾਨੇ ਲੈ ਕੇ ਤੇ ਇੱਥੇ ਮੋੜਾਂ ਤੇ ਚੌਂਕਾਂ ਤੇ ਖਲੋ ਜਾਂਦੇ ਆ ਉਹ ਬੱਚੇ ਫਿਰ ਗੱਡੀਆਂ ਦੇ ਸ਼ੀਸ਼ੇ ਭ ਉਹ ਫਿਰ ਜਦੋਂ ਲੋਕੀ ਪੈਸੇ ਨਹੀਂ ਦਿੰਦੇ ਤੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਆ ਉਹ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਹੋਈ ਸੀਗੀ ਉਹਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਰੰਜੀਤ ਐਵੇਨਿਊ ਦੇ ਏਰੀਏ ਦੇ ਵਿੱਚ ਸਾਰੇ ਬੱਚੇ ਰੈਸਕਿਊ ਕੀਤੇ ਆ ਛੋਟੇ ਛੋਟੇ ਬੱਚੇ ਸੀ ਜਿਹੜੇ ਉਹ ਕਿਸ ਤਰ੍ਹਾਂ ਭੀਖ ਮੰਗਦੇ ਕਿਦਾਂ ਲੋਕਾਂ ਨੂੰ ਤੰਗ ਕਰਦੇ ਆ ਔਰ ਬਾਅਦ ਵਿੱਚ ਉਹਨਾਂ ਦੀ ਸਪੋਰਟ ਕਰਨ ਵਾਲੇ ਵੀ ਹੁਣ ਮੈਂ ਵੇਖਿਆ ਵੀ ਮਗਰੇ ਆ ਜਾਂਦੇ ਆ ਔਰ ਕਿਤੇ ਨਾ ਕਿਤੇ ਵੇਖੋ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਵਾ ਹਰ ਚੀਜ਼ ਫ੍ਰੀ ਮਿਲਦੀ ਆ ਉਹਦਾ ਲਾਹਾ ਲੈਣ ਪੜਾਈਦਾ ਭੀਖ ਮਗਾਉਣਾ ਕਾਨੂੰਨਨ ਅਪਰਾਧ ਆ ਔਰ ਨਾ ਬੱਚਿਆਂ ਨੂੰ ਪੜਾਓ ਆਪਣਾ ਕੰਮ ਕਰੋ ਰੋਜ਼ਗਾਰ ਕਰੋ ਤੁਹਾਨੂੰ ਕੋਈ ਤੰਗ ਨਹੀਂ ਕਰਦਾ ਪਰ ਜੇ ਤੁਸੀਂ ਬੱਚਿਆਂ ਨੂੰ ਸੜਕਾਂ ਤੇ ਛੱਡ ਦੋਗੇ ਤੇ ਫੇਰੇ ਬਿਲਕੁਲ ਗਲਤ ਹੈ ਹੁਣ ਨਵਾਂ ਕੰਮ ਮੈਂ ਵੇਖ ਲਿਆ ਹੌਲੀ ਜੇ ਕਹਿੰਦੇ ਜੀ ਬੱਚੇ ਸੜਕਾਂ ਤੇ ਸਕੂਲ 'ਚ ਵੀ ਪੜਦੇ ਆ ਜੇ ਸਕੂਲ 'ਚ ਪੜਦੇ ਆ ਫਿਰ ਮਾਰਕੀਟਾਂ 'ਚ ਕੀ ਕਰਦੇ ਆ ਟੋਲੇ ਬਣਾ ਬਣਾ ਕੇ 20 25 25 ਜਾਣੇ ਕੀ ਕਰਦੇ ਇੱਥੇ ਸਮਾਨ ਲੈ ਦੋ ਸਾਨੂੰ ਆਹ ਕਰ ਦੋ ਕੱਪੜੇ ਖਿੱਚਦੇ ਆ ਸ਼ੀਸ਼ੇ ਘੜਕਾਉਂਦੇ ਤੁਹਾਨੂੰ ਵੀਡੀਓ ਦੇ ਦਿੰਨੇ ਆ ਔਰ ਅੱਜ ਜਿਹੜਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਇਹਨਾਂ ਤੇ ਬਹੁਤ ਵਧੀਆ ਕਾਰਵਾਈ ਹੈ ਇਹੋ ਜੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਪ੍ਰਸ਼ਾਸਨ ਨੂੰ ਕਰਦੇ ਰਹਿਣਾ ਚਾਹੀਦਾ ਕਿਉਂਕਿ ਕਿਤੇ ਨਾ ਕਿਤੇ ਜਦੋਂ ਮੀਡੀਆ 'ਚ ਖਬਰਾਂ ਆਉਂਦੀਆਂ ਉਦੋਂ ਅਸੀਂ ਇੱਥੋਂ ਭੱਜਦੇ ਆ ਉਦਾਂ ਭੱਜਦੇ ਨਹੀਂ ਆ ਅੱਜ ਜਿਹੜਾ মিডিਆ ਇਹਦੇ ਵੇਖ-ਵੇਖ ਕੇ ਕੈਮਰੇ ਕਿੱਦਾਂ ਭੱਜਿਆ ਲੋਕਾਂ ਨੇ ਵੇਖ ਲਿਆ ਔਰ ਜਦੋਂ ਤੱਕ ਇਹ ਅੰਮ੍ਰਿਤਸਰ ਕਲੀਨ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਅਸੀਂ ਪਿਛੇ ਨਹੀਂ ਹਟਾਂ ਮੇਰੇ ਨਾਮ ਕਰਨਜੀਤ ਸਿੰਘ ਜ਼ਿਲ੍ਹਾ ਬਾਸਰਕਾ ਆਪਸਰਾ ਮੈਂ ਸਰ ਜੀਵਨ ਜੋਤੀ ਦਾ ਪ੍ਰਿੰਸੀਪਲ ਫਿਰ ਤੋਂ ਇੱਕ ਹੋਰ ਕਾਰਵਾਈ ਕੀਤੀ ਜਾ ਰਹੀ ਸਮਾਈ ਤੋਂ ਸਾਬਤ ਅੱਜ ਕਿਸੇ ਵੀ ਪੁੱਛਿਓ ਕਿਨੇ ਵੀ ਸਾਡੇ ਸੱਕੇ ਆ ਗਿਆ ਵਜ੍ਹਾ ਕੀ ਹੈ ਤੇ ਅਸੀਂ ਲਗਾਤਾਰ ਜੀਵਨ ਜੋਇ ਪ੍ਰੋਜੈਕਟ ਦੇ ਅਧੀਨ ਬਾਲਪਿਕਿਆ ਸਬੰਧ ਵਿੱਚ ਰੇਲਾ ਕਰ ਰਹੇ ਹਾਂ ਤੇ ਇਸ ਦੇ ਸਬੰਧ ਵਿੱਚ ਤੁਸੀਂ ਵੇਖਿਆ ਹੀ ਹੋਊਗਾ ਕਿ ਸ਼ਹਿਰ ਤੇ ਜਿੰਨੇ ਵੀ ਚੌਂਗੀਆਂ ਆਪਣੇ ਨਾਵਲਟੀ ਚੋਂ ਆਪਣੇ ਕ੍ਰਿਸਟਲ ਚੋਂ ਸਾਰੇ ਜਿੱਥੇ ਵਾਈਪਰ ਮਾਰਦੇ ਸੀ ਅੱਗੇ ਆ ਕੇ ਆਜਦੇ ਹੁਣ ਸਾਰੇ ਟੋਕ तकरीबन ਖਾਲੀ ਹੋ ਗਏ ਜਿਹੜੇ ਬਾਲਤਿਕ ਬੱਚੇ ਮੰਗਦੇ ਸੀ ਜਿਹੜੇ ਜਿਹੜੇ ਕਿਸੇ ਟਾਣੇ ਸੰਬੰਧ ਰੱਖਦੇ ਸੀ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਜਾਂਚ ਪੜਤਾਲ ਕਰਕੇ ਜੀਮਾਜੋਰ ਪ੍ਰੋਜੈਕਟ ਜੋ ਉਹਨਾਂ ਐਸਓਪੀ ਚ ਦੱਸਿਆ ਉਹਨਾਂ ਨੂੰ ਉਸ ਸ਼ਹਿਰਾਂ ਦੇ ਆਪਣੇ ਸਟੇਟਾਂ ਤੋਂ ਛੱਡ ਦਿੱਤਾ ਗਿਆ ਹੈ ਹੁਣ ਸਾਨੂੰ ਇਕਤਾਲ ਫਾਊਂਡੇਸ਼ਨ ਵੱਗੋਂ ਇੱਕ ਸ਼ਿਕਾਇਤ ਆਈ ਸੀ ਦਿਸਾਬ ਨੂੰ ਕਿ ਇਥੇ ਇੱਕ ਰੰਜੀਤ ਐਵੇਨਿਊ ਹੈਗਾ ਜਿੱਥੇ ਆਪਣੇ ਚਾਹੇ ਜੋ ਇਲਾਕੇ ਇੱਥੇ ਬੱਚੇ ਮੰਗਦੇ ਆ ਇੱਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ ਅਤੇ ਬਾਲ ਟਿਕਿਆ ਕਰਦੇ ਪਾਏ ਗਏ ਆ ਤੇ ਅੱਜ ਦੇ ਸਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ ਕਿ ਬਾਸ ਨੂੰ ਵੇਖ ਕੇ ਭੱਜ ਜਾਂਦੇ ਆ ਸਾਨੂੰ ਵੇਖ ਕੇ ਉਹਨਾਂ ਪਛਾਣ ਆ ਗਈ ਆ ਅਸੀਂ ਅੱਜ ਟੋਪ ਟੋਟਲ 7 ਬੱਚੇ ਤਕਰੀਬਨ 6-7 ਬੱਚੇ ਜਿਹੜੇ ਰੈਸਕੂ ਕੀਤੇ ਆ ਜਿਹੜੇ ਬਾਲ ਟਿਕਿਆ ਦੇ ਪਾਏ ਗਏ ਆ ਸਾਨੂੰ ਵੇਖ ਕੇ ਭੱਜੇ ਵੀ ਆ ਅਸੀਂ ਭੱਜ ਦਾ ਨਾਕਾਬੂ ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਲੈ ਕੇ ਅਸੀਂ ਉਹਨਾਂ ਦੀ ਬਾਲ ਕਲਾ ਇੱਕ ਕਮੇਟੀ ਅਮਰਸਰਿਲ ਕੇ ਪੇਸ਼ ਕਰਾਂਗੇ ਤੇ ਨਾਲ ਪੇਰੈਂਟਸ ਨੂੰ ਕਿਹਾ ਕਿ ਇਹਨਾਂ ਦੇ ਡਾਕੂਮੈਂਟੇਸ਼ਨ ਇਹਨਾਂ ਦੇ ਆਧਾਰ ਕਾਰਡ ਦਾ ਬਸ ਸੈਡਿਕੇਟ ਤੇ ਜੋ ਵੀ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਇਹਨਾਂ ਦੇ ਲੈ ਕੇ ਪੇਸ਼ ਕਰੋ ਕਿਉਂਕਿ ਜਾਂਚ ਪੜਤਾਲ ਕੀਤੀ ਜਾਊਗੀ ਉਹਦੇ ਚ ਵੇਖਿਆ ਜਾਊਗਾ ਕਿ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਜੇ ਇਹਨਾਂ ਦੇ ਬੱਚੇ ਕੋਈ ਜਾਂਚ ਪੜਤਾਲ ਵਿੱਚ ਨਹੀਂ ਪਾਏ ਜਾਂਦੇ ਠੀਕ ਆ ਫਿਰ ਇਹਨਾਂ ਦਾ ਡੀਐਨਏ ਕਰਾਇਆ ਜਾਊਗਾ ਡੀਐਨਏ ਕਰਨ ਤੋਂ ਬਾਅਦ ਜੇ ਮੈਚ ਨਹੀਂ ਕਰਦਾ ਤਾਂ ਬੰਦੀ ਚੜੀ ਐਸਓਪੀ ਅਧੀਨ ਫਰਦਰ ਕਾਰਵਾਈ ਕੀਤੀ ਜਾਊਗੀ ਹੁਣ ਅਸੀਂ ਬੱਚੇ ਲੈ ਕੇ ਹੋਰ ਨੂੰ ਅੱਗੇ ਜਾ ਕੇ ਚੈਕਿੰਗ ਕਰਾਂਗੇ ਚੈੱਕ ਕਰਕੇ ਇਹਨਾਂ ਬੱਚਿਆਂ ਨੂੰ ਅਸੀਂ ਇਹ ਰੈਸਪੀ ਕਰਕੇ ਤੇ ਇਹਨਾਂ ਨੂੰ ਉਹਨਾਂ ਦੇ ਆਪਣੇ ਸਟੇਟਾਂ ਦੇ ਵਿੱਚ ਉਹਨਾਂ ਨਾਲ ਸਲਾਹ ਕਰਕੇ ਤੇਰੇ ਬਾਅਦ ਲੇ ਕਮੇਟੀ ਪ੍ਰਸ਼ਾਸਨ ਨਾਲ ਜੋ ਜੁਪੀ ਦੇ ਹੋਣਗੇ ਕੋਪਾਲ ਦੇ ਕਿਤੇ ਦਿੱਲੀ ਦੇ ਹੋਣਗੇ ਅੱਜ ਪਹਿਲਾਂ ਅਸੀਂ ਸਪੋਰਟ ਆਗਾਤ ਲਾ ਕੇ ਬੱਚੇ ਛੱਡ ਕੇ ਆਏ ਇਹ ਵੀ ਇਹਨਾਂ ਨੂੰ ਛੱਡ ਕੇ ਆਏ ਕਿਉਂਕਿ ਇਹ ਬੱਚਿਆਂ ਦਾ ਜੀਵਨ ਇਹ ਅਜਬਾਲ ਪੁਣੇ ਵਿੱਚ ਹੈਗੇ ਇਹਨਾਂ ਦਾ ਭਵਿਖੇ ਦਾ ਬਚਾਇਆ ਜਾ ਸਕੇ ਜਾਂ ਤਾਂ ਇਹਨਾਂ ਦਾ ਜੀਵਨ ਵਧੀਆ ਕੀਤਾ ਜਾ ਸਕੇ ਉਸ ਦੇਸ਼ ਨਾਲ ਅਸੀਂ ਆਪਣੇ ਵਿਚਾਰ ਲਗਾਤਾਰ ਕਰ ਰਹੇ ਆ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਆਪਾਂ ਐਫਆਈਆਰ ਕੀਤੀ ਸੀਗੀ ਹੁੰਦਾ ਪੋਜ਼ਿਟਿਵ ਆਉਟਕਮ ਇਹ ਨਿਕਲਾ ਕਿ ਜਿੰਨੇ ਵੀ ਪਿਠਾਰੀ ਸੀ ਸਾਰੇ ਹੀ ਭੱਜ ਗਏ ਸੀ ਭੱਜ ਗਏ ਸੀ ਹੁਣ ਸ਼ਹਿਰ ਦੇ ਜਿੰਨੇ ਵੀ ਟੋਕ ਆ ਤੁਸੀਂ ਦੇਖਿਆ ਹੋਊਗਾ ਉਹ ਸਾਰੇ ਸਾਫ ਨੇ ਤਾਂ ਕਿਵੇਂ ਲੇਕੋ ਕਿ ਮਾਫੀ ਹੈਗਾ ਕਿਉਂਕਿ ਵੈਸੇ ਇੱਥੇ ਹੀ ਦੇਖਦੇ ਕੀ ਤੁਹਾਡੇ ਲੋਕ ਬੈਂਸ ਕਰ ਰਹੇ ਨੇ ਕਿ ਸਾਡੇ ਬੱਚੇ ਨੇ ਤੁਹਾਨੂੰ ਸ਼ਰਨ ਛੱਡ ਦੋ ਹਾਂ ਕਿਉਂਕਿ ਇੱਥੋਂ ਜਦੋਂ ਵੀ ਹੁੰਦੇ ਆ ਸਾਡੇ ਲੋਕੀ ਕੱਟਦੇ ਆ ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ ਸਾਡੇ ਬੱਚੇ ਆ ਇੱਕ ਦੋਰ ਨੂੰ ਨਾ ਜਿਵੇਂ ਇੱਕ ਬੱਚਾ ਫੜਿਆ ਹੀ ਆ ਉਹ